ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਇੱਕ ਵਾਰੀ ਮੈਨੂੰ ਦੱਸ ਦਿਓ, ਮੇਰੀ ਆਵਾਜ਼ ਸਹੀ ਪਹੁੰਚਦੀ ਤੁਹਾਡੇ ਤੱਕ, ਪ੍ਰੋਪਰ ਵਿਜ਼ੀਬਲ ਆ? ਫਿਰ ਆਪਾਂ ਕਲਾਸ ਸ਼ੁਰੂ ਕਰ ਦਈਏ। ਜਿਹੜੇ ਜਣੇ ਆਨਲਾਈਨ ਆ ਬਈ, ਲਾਈਵ ਆ, ਜੁੜ ਚੁੱਕੇ ਆ, ਉਹ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ, ਉਹਨਾਂ ਤੱਕ ਵੀ ਆਵਾਜ਼ ਮੇਰੀ, ਕਲਾਸ ਦਾ ਲਿੰਕ ਆ ਜਿਹੜਾ ਪਹੁੰਚ ਸਕੇ। ਓਕੇ, ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਇੱਥੇ ਦੋ ਟੌਪਿਕ ਆ ਜਿਹੜੇ ਕਵਰ ਕਰ ਰਹੇ ਹਾਂ, ਦੋ ਸਬਜੈਕਟ। ਇੱਕ ਤਾਂ ਹਿਸਟਰੀ ਦੀ ਕਲਾਸਿਸ ਲਗਾ ਰਹੇ ਹਾਂ ਆਪਾਂ, ਏਸ਼ੀਅਨ ਹਿਸਟਰੀ ਹੈ ਜਿਹੜੀ ਉਹਨੂੰ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਇਹ ਗੋਲ ਰੱਖਿਆ ਰਾਜੇ ਵੀ ਏਸ਼ੀਅਨ ਹਿਸਟਰੀ ਕਵਰ ਕਰਦੇ ਕਰਦੇ 2000 ਪਲੱਸ ਜਿਹੜੇ ਸਬਸਕ੍ਰਾਈਬਰ ਚੈਨਲ ਤੇ ਜੋੜਨੇ ਆ। ਤੁਸੀਂ ਜੇ ਜੋੜੋਗੇ ਤਾਂ ਗਾਂਹ ਜਿਹੜਾ ਮੱਧਕਾਲੀਨ ਆ ਉਹਨੂੰ ਮੈਂ ਰੈਗੂਲਰ ਕਰਾ ਦੂੰਗੀ, ਨਹੀਂ ਫਿਰ ਆਪਣੀ ਕਲਾਸਿਸ ਬਸ। ਤਾਂ ਰਾਜੇ, ਉਸੇ ਨਾਲ ਸੰਬੰਧਿਤ ਜਿਹੜਾ ਆਪਾਂ ਏਸ਼ੀਅਨ ਹਿਸਟਰੀ ਦੇ ਵਿੱਚੋਂ ਦੋ ਟੌਪਿਕ ਆ ਉਹਨਾਂ ਨੂੰ ਕਵਰ ਕਰ ਚੁੱਕੇ ਆ, ਸਿੰਧੂ ਘਾਟੀ ਸਭਿਅਤਾ ਤੇ ਵੈਦਿਕ ਏਜ। ਅੱਜ ਜਿਹੜਾ ਆਪਾਂ Jainism ਬਾਰੇ ਡਿਸਕਸ ਕਰਾਂਗੇ, ਕਾਫੀ ਇੰਪੋਰਟੈਂਟ ਟੌਪਿਕ ਆ। ਚਾਹੇ ਕੋਈ ਵੀ ਪੇਪਰ ਹੋਵੇ, ਕਿਸੇ ਵੀ ਚੀਜ਼ ਦਾ ਹੋਵੇ, ਕਿਸੇ ਵੀ ਸਟਰੀਮ ਦੇ ਨਾਲ ਰਿਲੇਟਡ ਹੋਵੇ, ਉਹਦੇ ਵਿੱਚ ਜਿਹੜਾ ਇਹਦੇ ਵਿੱਚੋਂ ਕੁਐਸਚਨ ਆਉਣ ਦੀ ਸੰਭਾਵਨਾ ਹੁੰਦੀ ਹੁੰਦੀ ਹੈ। ਜੇ ਬੁੱਧਿਜ਼ਮ ਤੇ Jainism, ਇਹ ਦੋਨੇ ਟੌਪਿਕ ਆ ਜਿਹੜੇ ਕਾਫੀ ਇੰਪੋਰਟੈਂਟ ਟੌਪਿਕ ਆ, ਇਹਨਾਂ ਚੋਂ ਇੱਕ ਤੋਂ ਦੋ ਕੁਐਸਚਨ ਆ ਜਿਹੜੇ ਬਣ ਹੀ ਜਾਂਦੇ ਹੁੰਦੇ ਆ। ਤਾਂ ਰਾਜੇ, ਜਿਹੜੇ ਲਾਈਵ ਦੇਖਦੇ ਹੋ, ਲਾਈਵ ਕਲਾਸ ਦੇ ਵਿੱਚ ਆਪਣਾ ਫੀਡਬੈਕ ਦੇ ਦਿਆ ਕਰੋ। ਜਿਹੜੇ ਪਲੀਜ਼ ਬਾਅਦ ਚ ਰਿਕਾਰਡਡ ਕਲਾਸ ਵਾਚ ਕਰਦੇ ਆ, ਫੀਡਬੈਕ ਜ਼ਰੂਰ ਦੇ ਦਿਆ ਕਰੋ ਵੀ ਕਲਾਸ ਵਧੀਆ ਲੱਗਦੀ ਹੈ ਜਾਂ ਕੋਈ ਜਿਵੇਂ ਮੰਨ ਲਓ ਕੋਈ ਚੇਂਜ ਕਰਨੀ ਹੈ ਜਾਂ ਕੁਛ, ਮੈਨੂੰ ਐਡਵਾਈਸ ਜ਼ਰੂਰ ਦਿਆ ਕਰੋ ਆਪਦੀ, ਕਿਉਂਕਿ ਨਵਾਂ ਚੈਨਲ ਆ। ਜੇ ਤੁਸੀਂ ਆਪਣੀ ਫੀਡਬੈਕ ਦਿਓਗੇ ਤਾਂ ਮੈਨੂੰ ਪਤਾ ਲੱਗੂ ਕਿ ਮੈਂ ਸਹੀ ਤਰੀਕੇ ਦੇ ਨਾਲ ਜਿਹੜਾ ਕੰਟੈਂਟ ਆ ਤੁਹਾਨੂੰ ਪ੍ਰੋਵਾਈਡ ਕਰ ਰਹੀ ਹਾਂ, ਜਾਂ ਕੋਈ ਤੁਹਾਨੂੰ ਮੇਰੀ ਆਵਾਜ਼ 'ਚ ਪ੍ਰੋਬਲਮ ਆ ਰਹੀ ਹੈ, ਕਈ ਕੁਝ ਸਮਝਣ 'ਚ ਪ੍ਰੋਬਲਮ ਆ ਰਹੀ ਹੈ, ਜਾਂ ਮੇਰੇ ਕੰਟੈਂਟ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਜਾਂ ਸਭ ਕੁਝ ਠੀਕ ਆ, ਕੁਛ ਵੀ ਆ, ਮੈਨੂੰ ਪਲੀਜ਼ ਜਿਹੜਾ ਹੈਗਾ ਫੀਡਬੈਕ ਜ਼ਰੂਰ ਦਿਆ ਕਰੋ। ਤਾਂ ਸ਼ੁਰੂ ਕਰਦੇ ਰਾਜੇ ਆਪਾਂ ਆਪਣੀ ਅੱਜ ਦੀ ਕਲਾਸ। ਜਿਵੇਂ ਰਾਜੇ ਬੁੱਧਿਜ਼ਮ ਤੇ Jainism, ਇਹ ਦੋਨੇ ਟੌਪਿਕ ਹੈਗੇ ਆ ਜਿਹੜੇ ਕਾਫੀ ਇੰਪੋਰਟੈਂਟ ਆ। ਬੁੱਧਿਜ਼ਮ ਤੇ Jainism ਦੋਨਾਂ ਦਾ ਜਨਮ ਆ ਜਿਹੜਾ ਉਹ ਹਿੰਦੂ ਧਰਮ ਦੇ ਵਿੱਚ ਜਿਹੜੀਆਂ ਬੁਰਾਈਆਂ ਆਈਆਂ ਸੀ ਰਾਜੇ, ਉਹਨਾਂ ਦਾ ਕਰਕੇ ਜਿਹੜਾ ਇਹ ਹੋਂਦ ਦੇ ਵਿੱਚ ਆਏ ਸੀਗੇ। ਹਿੰਦੂ ਧਰਮ ਦੇ ਸੁਧਰੇ ਹੋਏ ਰੂਪ ਆ ਇਹ, ਤੇ ਦੋਵੇਂ ਹੀ ਆਰੀਆ ਸੰਸਕ੍ਰਿਤੀ ਹੈ ਜਿਹੜੀ ਉਹਦੇ ਤੋਂ ਜਨਮੇ, ਯਾਨੀ ਕਿ ਵੈਦਿਕ ਸੰਸਕ੍ਰਿਤ ਦੇ ਵਿੱਚ ਜਿਹੜੀ ਉਹ ਆਰੀਆ ਸਭਿਅਤਾ ਸੀਗੀ ਉਹਦੇ ਤੋਂ ਹੀ ਇਹਨਾਂ ਦਾ ਜਿਹੜਾ ਜਨਮ ਹੋਇਆ। ਤੇ ਦੋਵੇਂ ਹੀ ਜਿਹੜੇ ਹੈਗੇ ਆ ਹਿੰਦੂ ਧਰਮ ਦੇ ਵਿੱਚ ਜਿਹੜੀਆਂ ਬੁਰਾਈਆਂ ਆਈਆਂ ਰਾਜੇ, ਉਹਨਾਂ ਬੁਰਾਈਆਂ ਦੇ ਵਿਰੋਧ ਦੇ ਵਿੱਚ ਜਨਮੇ ਸੀ। ਤਾਂ ਹੁਣ ਆਪਾਂ ਪਹਿਲਾਂ ਜਿਹੜਾ Jainism ਬਾਰੇ ਕਰਾਂਗੇ ਵਿਚਾਰ ਚਰਚਾ। Jainism ਰਾਜੇ, Jainism ਇੱਕ ਜੈਨ ਧਰਮ ਦਾ ਜਨਮ ਆ ਜਿਹੜਾ ਉਹ ਤਕਰੀਬਨ 6ਵੀਂ ਸਦੀ ਈਸਾ ਪੂਰਬ ਦੇ ਵਿੱਚ ਹੋਇਆ ਸੀਗਾ। 6ਵੀਂ ਸਦੀ ਈਸਾ ਪੂਰਬ ਦੇ ਵਿੱਚ ਹੋਇਆ ਇਹਦਾ ਜਨਮ, ਆਸ-ਪਾਸ 6ਵੀਂ ਸਦੀ ਦੇ। ਨਾਸਤਿਕ ਧਰਮ ਆ ਰਾਜੇ। ਨਾਸਤਿਕ ਧਰਮ ਕਿਵੇਂ ਆ ਵੀ ਇਹ ਜਿਵੇਂ ਮੰਨ ਲਓ ਜਿਹੜੇ ਵੇਦ ਚੱਲਦੇ ਸੀਗੇ, ਰਿਗਵੇਦ, ਸਾਮਵੇਦ, ਯਜੁਰਵੇਦ, ਹਨਾ, ਅਥਰਵਵੇਦ, ਇਹ ਇਹਨਾਂ ਦੀ ਹੋਂਦ ਨੂੰ ਨਹੀਂ ਮੰਨਦੇ ਸੀਗੇ। ਪ੍ਰਭੂ ਦੀ ਸ੍ਰਿਸ਼ਟੀ ਵਾਲੀ ਜਿਹੜੀ ਧਾਰਨਾ ਇਹਨੂੰ ਨਹੀਂ ਮੰਨਦੇ ਸੀਗੇ, ਬਲਕਿ ਜਿਹੜਾ ਇਹ ਆਤਮਾ ਦੇ ਵਿੱਚ ਵਿਸ਼ਵਾਸ ਕਰਦੇ ਸੀ ਰਾਜੇ, ਈਸ਼ਵਰ ਦੇ ਵਿੱਚ ਵਿਸ਼ਵਾਸ ਨਾ ਕਰਕੇ ਆਤਮਾ ਦੇ ਵਿੱਚ ਵਿਸ਼ਵਾਸ ਕਰਦੇ ਸੀਗੇ। ਆਪਣੇ ਜਿਹੜਾ ਨੈਤਿਕ ਜੀਵਨ ਆ ਉਹਨੂੰ ਸੁਧਾਰਨ ਦੇ ਵਿੱਚ, ਨੈਤਿਕ ਜੀਵਨ ਜਿਉਣ ਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ। ਤੇ ਇਹ ਦੋਨੇ ਹੀ ਰਾਜੇ ਜਿਹੜੇ ਧਰਮ ਆ ਉਹ ਹਿੰਦੂ ਧਰਮ ਤੇ ਜਿਹੜਾ ਸਨਾਤਨ ਧਰਮ ਆ ਉਹਨਾਂ ਦਾ ਹੀ ਸੁਧਰਿਆ ਹੋਇਆ ਰੂਪ ਆ। ਸਨਾਤਨ ਧਰਮ ਹੁੰਦਾ, ਸਨਾਤਨ ਦਾ ਮਤਲਬ ਹੁੰਦਾ ਰਾਜੇ ਵੀ ਸਦੀਵੀਂ ਰਹਿਣ ਵਾਲਾ, ਹਮੇਸ਼ਾ ਰਹਿਣ ਵਾਲਾ, ਜਿਹੜਾ ਅੱਜ ਕੱਲ੍ਹ ਇਸੇ ਨੂੰ ਹੀ ਸਨਾਤਨ ਧਰਮ ਨੂੰ ਹੀ ਹਿੰਦੂ ਧਰਮ ਕਿਹਾ ਜਾਂਦਾ। ਤਾਂ ਇਹ ਇਹਨਾਂ ਦੇ ਵਿੱਚੋਂ ਹੀ ਉਪਜੇ। ਤਾਂ ਜੈਨ ਧਰਮ ਦੀ ਉਤਪਤੀ ਦੇ ਕਾਰਨ ਵੇਖਾਂਗੇ ਰਾਜੇ ਆਪਾਂ ਪਹਿਲਾਂ ਕੀ ਆ। ਜੈਨ ਧਰਮ ਦੀ ਉਤਪਤੀ ਦਾ ਸਭ ਤੋਂ ਵੱਡਾ ਕਾਰਨ ਰਾਜੇ ਹਿੰਦੂ ਧਰਮ ਦੇ ਵਿੱਚ ਜਟਿਲਤਾ ਆ ਗਈ ਸੀ। ਜਟਿਲਤਾ ਭਾਵ ਵੀ ਜਿਵੇਂ ਦੇਵੀ ਦੇਵਤਿਆਂ ਦੀ ਗਿਣਤੀ ਬਹੁਤ ਵੱਧ ਗਈ ਸੀ, ਇਹਨਾਂ ਦੇ ਨਿਯਮ ਕਾਨੂੰਨ ਬਹੁਤ ਵੱਧ ਗਏ ਸੀ, ਜੱਗਾਂ ਦੇ ਵਿੱਚ ਵਿਸ਼ਵਾਸ ਕਰਨ ਲੱਗ ਗਏ ਸੀਗੇ, ਜਾਦੂ ਟੂਣਿਆਂ ਦੇ ਵਿੱਚ ਵਿਸ਼ਵਾਸ ਕਰਨ ਲੱਗ ਗਏ ਸੀਗੇ। ਇਸੇ ਜਟਿਲਤਾ ਦੇ ਕਰਕੇ ਜਿਹੜਾ ਹੈਗਾ ਫਿਰ Jainism ਦੀ ਉਤਪਤੀ ਹੋਈ। ਬ੍ਰਾਹਮਣਾਂ ਦਾ ਨੈਤਿਕ ਪਤਨ ਹੋ ਗਿਆ ਸੀ ਰਾਜੇ, ਕਿਉਂਕਿ ਹਿੰਦੂ ਧਰਮ ਦੇ ਵਿੱਚ ਜਿਹੜੇ ਬ੍ਰਾਹਮਣ ਆ ਉਹ ਮੇਨ ਹੁੰਦੇ ਸੀ ਰਾਜੇ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ ਧਰਮ ਨੂੰ ਚਲਾਉਣ ਦੀ, ਤਾਂ ਉਹਨਾਂ ਦਾ ਨੈਤਿਕ ਪਤਨ ਹੋ ਗਿਆ ਸੀ ਰਾਜੇ। ਉਹਨਾਂ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਵੱਧ ਗਿਆ ਸੀਗਾ, ਉਹਨਾਂ ਦੇ ਵਿੱਚ ਲਾਲਚ ਵੱਧ ਗਿਆ ਸੀਗਾ, ਉਹਨਾਂ ਦੇ ਆਚਰਣ ਖਰਾਬ ਹੋ ਗਏ ਸੀਗੇ, ਨੈਤਿਕ ਨਹੀਂ ਰਿਹਾ ਸੀਗਾ। ਕਠੋਰ ਜਾਤੀ ਪ੍ਰਥਾ ਆ ਗਈ ਸੀ ਰਾਜੇ। ਜਿਵੇਂ ਆਪਾਂ ਦੇਖਿਆ ਸੀਗਾ ਕਿ ਉੱਤਰ ਵੈਦਿਕ ਕਾਲ ਦੇ ਵਿੱਚ ਜਿਹੜਾ ਜਾਤ ਆ ਉਹਦਾ ਆਧਾਰ ਜਨਮ ਨਾ ਕੰਮ ਨਾ ਹੋ ਕੇ ਜਿਹੜਾ ਹੈਗਾ ਜਾਤ ਜਨਮ ਹੋ ਗਿਆ ਸੀਗਾ। ਤਾਂ ਇਸੇ ਕਠੋਰ ਜਾਤੀ ਪ੍ਰਥਾ ਦੇ ਵਿਰੋਧ ਦੇ ਵਿੱਚ ਜਿਹੜਾ ਜੈਨ ਧਰਮ ਆ ਉਹਦਾ ਜਨਮ ਹੋਇਆ, ਕਿਉਂਕਿ ਇਹ ਜਿਹੜਾ ਵੈਸ਼ ਵਰਗ ਆ ਉਹਨੂੰ ਸਹਾਨੁਭੂਤੀ ਹੈ ਰਾਜੇ ਜੈਨ ਧਰਮ ਦੇ ਵਿੱਚ। ਜਿਵੇਂ ਮੰਨ ਲਓ ਜਿਹੜੀ ਉੱਤਰ ਵੈਦਿਕ ਕਾਲ ਦੇ ਵਿੱਚ ਜਿਹੜਾ ਬ੍ਰਾਹਮਣ ਹੈਗੇ ਆ ਹਨਾ, ਉਹਨਾਂ ਨੂੰ ਮੇਨ ਦਰਜਾ ਦਿੱਤਾ ਗਿਆ, ਤਾਂ ਉਸੇ ਤਰ੍ਹਾਂ Jainism ਦੇ ਵਿੱਚ ਜਿਹੜਾ ਵੈਸ਼ ਵਰਗ ਆ ਉਹਨੂੰ ਸਹਾਨੁਭੂਤੀ ਦਿੱਤੀ ਗਈ ਆ। ਔਖੀ ਭਾਸ਼ਾ, ਫਿਰ ਜਿਹੜੇ ਵੇਦ ਲਿਖੇ ਗਏ ਸੀ ਰਾਜੇ, ਜਿਹੜੇ ਉਸ ਸਮੇਂ ਦੇ ਧਾਰਮਿਕ ਗ੍ਰੰਥ ਸੀਗੇ, ਉਹ ਸਾਰੇ ਕੀ ਸੀਗੇ? ਸੰਸਕ੍ਰਿਤ ਭਾਸ਼ਾ ਦੇ ਵਿੱਚ ਸੀ, ਜੋ ਆਮ ਲੋਕਾਂ ਦੀ ਜਿਹੜੀ ਭਾਸ਼ਾ ਨਹੀਂ ਸੀਗੀ, ਉਹਨਾਂ ਨੂੰ ਉਸ ਚੀਜ਼ ਨੂੰ ਸਮਝਣ ਦੇ ਵਿੱਚ ਜਿਹੜੀ ਕਠਿਨਾਈ ਆਉਂਦੀ ਸੀਗੀ। ਤਾਂ ਜਿਹੜੀ ਔਖੀ ਭਾਸ਼ਾ ਸੀ, ਇਸੇ ਕਰਕੇ ਲੋਕ ਆ ਜਿਹੜਾ ਉਹ Jainism ਵੱਲ ਵਧੇ, ਕਿਉਂਕਿ Jainism ਦੀ ਜਿਹੜੀ ਭਾਸ਼ਾ ਸੀਗੀ ਉਹ ਪ੍ਰਾਕ੍ਰਿਤ ਭਾਸ਼ਾ ਸੀ, ਜਿਹੜੀ ਉਸ ਸਮੇਂ ਦੇ ਲੋਕਾਂ ਦੀ ਆਮ ਬੋਲਚਾਲ ਦੀ ਭਾਸ਼ਾ ਸੀਗੀ। ਫਿਰ ਰਾਜੇ ਜਾਦੂ ਟੂਣਿਆਂ ਵਿੱਚ ਵਿਸ਼ਵਾਸ ਕਰਨ ਲੱਗੇ ਸੀ। ਹਿੰਦੂ ਧਰਮ ਦੇ ਵਿੱਚ ਬਹੁਤ ਜ਼ਿਆਦਾ ਜਾਦੂ ਟੂਣੇ ਵੱਧ ਗਏ ਸੀ, ਜਿਹਦੇ ਨਾਲ ਲੋਕਾਂ ਦੇ ਖਰਚੇ ਬਹੁਤ ਵੱਧ ਗਏ ਸੀਗੇ, ਅੰਧ ਵਿਸ਼ਵਾਸ ਬਹੁਤ ਵੱਧ ਗਿਆ ਸੀ, ਤੇ ਇਸੇ ਚੀਜ਼ ਤੋਂ ਵਿੱਚੋਂ ਪਾਸੇ ਹੋਣ ਵਾਸਤੇ ਜਿਹੜਾ ਉਹਨਾਂ ਨੇ Jainism ਨੂੰ ਅਪਣਾਇਆ। ਮੈਂ ਤੁਹਾਨੂੰ ਐਕਸਪਲੇਨ ਕਰ ਚੁੱਕੀ ਹਾਂ ਵੀ ਹਿੰਦੂ ਕਰਮ ਕਾਂਡਾਂ ਦੇ ਉੱਤੇ ਭਾਰੀ ਖਰਚਾ ਹੁੰਦਾ ਸੀ। ਤਾਂ ਰਾਜੇ ਜੈਨ ਧਰਮ ਦੀ ਜਿਹੜੀ ਉਤਪਤੀ ਆ ਉਹ ਜੈਨ ਸ਼ਬਦ ਤੋਂ ਹੋਈ ਆ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਦੱਸਦਾ ਰਾਜੇ, ਫਾਲਤੂ ਗੱਲ ਕੋਈ ਵੀ ਨਹੀਂ ਲਿਖੀ ਹੋਈ। ਜਿਹੜੀ ਵੀ ਲਾਈਨ ਆ ਉਹ ਆਪਾਂ ਮਿਸ ਨਹੀਂ ਕਰ ਸਕਦੇ। ਹਰੇਕ ਲਾਈਨ ਆ ਜਿਹੜੀ ਉਹ ਆਪਣੇ ਆਪ ਦੇ ਵਿੱਚ ਇੱਕ ਕੁਐਸਚਨ ਆ। ਤੁਸੀਂ ਹਰੇਕ ਲਾਈਨ ਨੂੰ ਪ੍ਰੋਪਰ ਧਿਆਨ ਦੇ ਨਾਲ ਸੁਣਨਾ, ਸਮਝਣਾ ਤੇ ਨੋਟਸ ਬਣਾਉਣੇ ਆਪਦੇ, ਕਿਉਂਕਿ ਕੁਛ ਵੀ ਇਹੋ ਜਿਹਾ ਨਹੀਂ ਜਿਹੜਾ ਆਸੇ ਪਾਸੋਂ ਵੀ ਆਪਾਂ ਕਹਿ ਦਈਏ ਵੀ ਚੱਲ ਇੰਨੇ ਕੁ ਨੂੰ ਵਿੱਚੋਂ ਛੱਡ ਦਿੰਦੇ ਹਾਂ, ਇੰਨਾ ਕੁ ਯਾਦ ਕਰ ਲੈਂਦੇ ਹਾਂ। ਇੱਕ ਇੱਕ ਲਾਈਨ ਨੂੰ ਤੁਸੀਂ ਧਿਆਨ ਨਾਲ ਕਰਨਾ। ਜੇ ਇੰਨਾ ਜਿੰਨਾ ਮੈਂ ਤੁਹਾਨੂੰ ਕਰਾਉਂਗੀ ਇੰਨਾ ਤੁਸੀਂ ਕਰ ਲਓਗੇ ਪ੍ਰੋਪਰ, ਤਾਂ ਤੁਹਾਡਾ ਪੇਪਰ ਕਲੀਅਰ ਕਰਨ ਵਾਸਤੇ ਸਫੀਸ਼ੀਐਂਟ ਆ, ਠੀਕ ਹੈ ਨਾ? ਫਿਰ ਇਸ ਤੋਂ ਬਾਅਦ ਇਹਦੇ ਨਾਲ ਰਿਲੇਟਡ ਜਦੋਂ ਆਪਾਂ MCQ ਕਰਾਂਗੇ, ਜੇ ਕੋਈ ਪੁਆਇੰਟ ਰਹਿ ਗਿਆ ਤਾਂ ਉਹਦੇ ਵਿੱਚ ਕਵਰ ਹੋ ਜਾਊਗਾ, ਠੀਕ ਆ? ਤੇ ਜੈਨ ਧਰਮ ਦੀ ਉਤਪਤੀ ਕੁਐਸਚਨ ਬਣਦਾ, ਜੈਨ ਧਰਮ ਦੀ ਉਤਪਤੀ ਕਿਸ ਸ਼ਬਦ ਤੋਂ ਹੋਈ? ਤੇ ਜੈਨ ਧਰਮ ਦੀ ਉਤਪਤੀ ਜਿਹੜੀ ਉਹ ਜੈਨ ਸ਼ਬਦ ਤੋਂ ਹੋਈ। ਆਪਣੇ ਆਪ ਦੇ ਵਿੱਚ ਕੁਐਸਚਨ ਹੈ ਨਾ ਇਹ ਲਾਈਨ। ਫਿਰ ਜੈਨ ਦਾ ਅਰਥ ਕੀ ਹੁੰਦਾ ਰਾਜੇ? ਵਿਜੇਤਾ। ਜੈਨ ਧਰਮ ਦੀ ਉਤਪਤੀ ਜੈਨ ਸ਼ਬਦ ਤੋਂ ਹੋਈ, ਜੈਨ ਦਾ ਅਰਥ ਹੁੰਦਾ ਵਿਜੇਤਾ। Jainism ਰਾਜੇ, Jainism ਇੱਕ ਨਾਸਤਿਕ ਧਰਮ ਆ। ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਵੇਦਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸੀਗੇ, ਈਸ਼ਵਰ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸੀਗੇ, ਆਤਮਾ ਨੂੰ ਮੰਨਦੇ ਸੀ। ਨੈਤਿਕ ਜੀਵਨ ਦੇ ਜਿਹੜਾ ਨੈਤਿਕ ਪੱਧਰ ਤੋਂ ਉੱਚਾ ਜੀਵਨ ਜਿਉਣ ਦੇ ਵਿੱਚ ਜਿਹੜਾ ਇਹ ਵਿਸ਼ਵਾਸ ਰੱਖਦੇ ਸੀਗੇ। ਹਿੰਦੂ ਤੇ ਸਨਾਤਨ ਧਰਮ ਦਾ ਸੁਧਰਿਆ ਰੂਪ ਆ ਰਾਜੇ। ਹਿੰਦੂ ਧਰਮ ਦੇ ਵਿੱਚੋਂ ਹੀ ਉਪਜਿਆ ਇਹ। ਆਰੀਆ ਧਰਮ, ਆਰੀਆ ਸੰਸਕ੍ਰਿਤੀ ਜਿਹੜੀ ਉਹ ਹਿੰਦੂ ਧਰਮ ਦੇ ਨਾਲ ਰਿਲੇਟਡ ਸੀ ਨਾ, ਉਸੇ ਦੇ ਵਿੱਚੋਂ ਹੀ ਉਪਜਿਆ, ਉਹਦਾ ਸੁਧਰਿਆ ਹੋਇਆ ਰੂਪ ਆ ਇਹ। ਆਰੀਆ ਸੰਸਕ੍ਰਿਤੀ ਤੋਂ ਜਨਮਿਆ, ਵੈਸ਼ ਵਰਗ ਨੂੰ ਸਹਾਨੁਭੂਤੀ। ਜਿਵੇਂ ਤੁਹਾਨੂੰ ਮੈਂ ਦੱਸ ਚੁੱਕੀ ਹਾਂ ਵੀ ਉੱਤਰ ਵੈਦਿਕ ਕਾਲ ਦੇ ਵਿੱਚ ਜਿਹੜੀ ਜਾਤ ਪ੍ਰਥਾ ਹੈਗੀ ਉਹ ਕਾਫੀ ਕਠੋਰ ਹੋ ਚੁੱਕੀ ਸੀਗੀ। ਜਾਤ ਦਾ ਆਧਾਰ ਹੈ ਜਿਹੜਾ ਉਹ ਕੰਮ ਨਾ ਹੋ ਕੇ ਧਰਮ ਜਿਹੜਾ ਹੈਗਾ ਜਨਮ ਬਣ ਚੁੱਕਿਆ ਸੀਗਾ, ਕੰਮ ਨਾ ਹੋ ਕੇ, ਕਰਮ ਨਾ ਹੋ ਕੇ ਜਨਮ ਬਣ ਚੁੱਕਿਆ ਸੀ। ਤਾਂ ਇਸੇ ਕਰਕੇ ਰਾਜੇ ਜਿਹੜਾ ਬ੍ਰਾਹਮਣ ਆ, ਉਹਨਾਂ ਨੂੰ ਉੱਚਾ ਦਰਜਾ ਦਿੱਤਾ ਗਿਆ ਸੀਗਾ ਤੇ ਬਾਕੀ ਉਹਨਾਂ ਦੇ ਜਿਵੇਂ ਵੈਸ਼, ਸ਼ੂਦਰ, ਉਹਨਾਂ ਦੇ ਨਾਲ ਗਲਤ ਵਿਵਹਾਰ ਕੀਤਾ ਜਾਂਦਾ ਸੀ। ਤਾਂ ਜਿਹੜਾ Jainism ਆ ਰਾਜੇ, ਉਹ ਵੈਸ਼ ਵਰਗ ਨੂੰ ਸਹਾਨੁਭੂਤੀ ਹੈ। ਇਹਦੇ ਵਿੱਚ ਵੈਸ਼ ਵਰਗ ਨੂੰ ਜਿਹੜਾ ਹੈਗਾ ਸਹਾਨੁਭੂਤੀ ਦਿੱਤੀ ਗਈ, ਵੈਸ਼ ਵਰਗ ਦੇ ਨਾਲ ਸੰਬੰਧਿਤ ਹੈ ਇਹ। ਭਾਸ਼ਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਰਾਜੇ, ਕਿਉਂਕਿ ਹਿੰਦੂ ਧਰਮ ਦੇ ਵਿੱਚ ਸੰਸਕ੍ਰਿਤ ਭਾਸ਼ਾ ਜ਼ਿਆਦਾ, ਜਿਹੜਾ ਵੀ ਸਾਹਿਤ ਲਿਖਿਆ ਗਿਆ ਉਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਸੀਗਾ, ਜੋ ਆਮ ਲੋਕਾਂ ਦੀ ਭਾਸ਼ਾ ਨਹੀਂ ਸੀ, ਉਹਨਾਂ ਦੀ ਸਮਝ ਤੋਂ ਪਰੇ ਦੀ ਗੱਲ ਸੀ। ਤਾਂ ਜਿਹੜੀ Jainism ਆ, ਉਹਦੇ ਵਿੱਚ ਰਾਜੇ ਪ੍ਰਾਕ੍ਰਿਤ, ਅਰਧ ਮਾਗਧੀ, ਇਹਨਾਂ ਭਾਸ਼ਾਵਾਂ ਨੂੰ ਅਪਣਾਇਆ ਗਿਆ ਕਿ ਇਹ ਲੋਕਾਂ ਦੀ ਆਮ ਭਾਸ਼ਾ ਸੀ, ਜੋ ਲੋਕ ਆਮ ਬੋਲਚਾਲ ਦੇ ਵਿੱਚ ਬੋਲਦੇ ਸੀ। ਲੋਕਾਂ ਦੀ ਆਮ ਭਾਸ਼ਾ ਸੀ ਜੋ ਆਪਣੀ ਆਮ ਬੋਲਚਾਲ ਦੇ ਵਿੱਚ ਬੋਲਦੇ ਸੀ, ਜਿਹਦੇ ਕਰਕੇ ਇਹਨਾਂ ਨੂੰ ਸਮਝਣਾ ਸੌਖਾ ਸੀ। ਤੀਰਥੰਕਰ ਰਾਜੇ ਜੈਨ ਧਰਮ ਦੇ ਵਿੱਚ, ਜੋ ਜੈਨ ਧਰਮ ਨੂੰ ਜਿਨ੍ਹਾਂ ਨੇ ਚਲਾਇਆ, ਜਿਵੇਂ ਸਿੱਖ ਧਰਮ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਗੁਰੂ, ਉਸੇ ਤਰ੍ਹਾਂ ਜੈਨ ਧਰਮ ਦੇ ਵਿੱਚ ਤੀਰਥੰਕਰ ਹੋਏ ਆ ਰਾਜੇ। ਤੀਰਥੰਕਰ ਦਾ ਅਰਥ ਹੁੰਦਾ ਮੁਕਤੀ ਦਿਵਾਉਣ ਵਾਲਾ, ਇੱਕ ਪਾਸੇ ਲਾਉਣ ਵਾਲਾ, ਭਾਵ ਆਪਾਂ ਨੂੰ ਕੋਈ ਸਹੀ ਗਿਆਨ ਦੇਣ ਵਾਲਾ, ਸਹੀ ਸੇਧ ਦੇਣ ਵਾਲਾ ਰਾਜੇ। ਤੇ ਟੋਟਲ ਜੈਨ ਧਰਮ ਦੇ ਵਿੱਚ ਕਿੰਨੇ ਤੀਰਥੰਕਰ ਹੋਏ ਆ? 24 ਤੀਰਥੰਕਰ ਹੋਏ ਆ ਜੈਨ ਧਰਮ ਦੇ ਵਿੱਚ। ਇਹ ਧਿਆਨ ਰੱਖਣਾ ਰਾਜੇ, ਜੈਨ ਧਰਮ ਦੇ ਵਿੱਚ ਕਿੰਨੇ ਤੀਰਥੰਕਰ ਹੋਏ। ਇਹ ਕੁਐਸਚਨ ਪ੍ਰੀਵੀਅਸ ਈਅਰ ਕੁਐਸਚਨ ਪੇਪਰਸ ਦੇ ਵਿੱਚ ਆਇਆ ਹੋਇਆ ਕਿ 24 ਤੀਰਥੰਕਰ ਹੋਏ ਆ। ਪਹਿਲੇ ਤੀਰਥੰਕਰ ਦਾ ਨਾਮ ਹੈ ਰਿਸ਼ਭਦੇਵ। ਉਹਨਾਂ ਦਾ ਹੋਰ ਨਾਂ ਕੀ ਹੈ ਰਾਜੇ? ਆਦਨਾਥ ਤੇ ਕੇਸਰੀਆਨਾਥ। ਰਿਸ਼ਭਦੇਵ ਪਹਿਲੇ ਤੀਰਥੰਕਰ, ਉਹਨਾਂ ਦੇ ਹੋਰ ਨਾਂ ਰਾਜੇ ਆਦਨਾਥ, ਕੇਸਰੀਆਨਾਥ। ਰਿਸ਼ਭਦੇਵ ਦਾ ਚਿੰਨ੍ਹ ਸੀ ਰਾਜੇ ਬੈਲ, ਜਿਹਨੂੰ ਸਾਂਢ ਵੀ ਕਹਿ ਦਿੰਦੇ ਆ, ਬੁੱਲ ਵੀ ਕਹਿ ਦਿੰਦੇ ਆ। ਇਹ ਇਹਨਾਂ ਦਾ ਚਿੰਨ੍ਹ ਸੀ ਰਾਜੇ। ਜਿੰਨੇ ਵੀ ਤੀਰਥੰਕਰ ਹੋਏ, ਸਭ ਦਾ ਇੱਕ ਚਿੰਨ੍ਹ ਆ। ਤਾਂ ਰਿਸ਼ਭਦੇਵ ਦਾ ਜਿਹੜਾ ਚਿੰਨ੍ਹ ਆ, ਉਹ ਬੁੱਲ ਆ ਰਾਜੇ। ਜੇ ਤੁਸੀਂ ਬੈਲ, ਸਾਂਢ ਦੀ ਥਾਂ ਤੇ ਬੁੱਲ ਯਾਦ ਰੱਖੋਗੇ ਤਾਂ ਜ਼ਿਆਦਾ ਈਜ਼ੀ ਰਹੂਗਾ, ਕਿਉਂਕਿ ਇਹ ਇੰਗਲਿਸ਼ ਪੰਜਾਬੀ ਦੇ ਵਿੱਚ ਕਨਫਿਊਜ਼ਨ ਨਹੀਂ ਹੋਊਗੀ ਫਿਰ। ਰਿਸ਼ਭਦੇਵ ਦੇ ਪਿਤਾ ਦਾ ਨਾਂ ਕੀ ਸੀ ਰਾਜੇ? ਇਹ ਆਪਾਂ ਨੂੰ ਸਾਰਿਆਂ ਦੇ ਯਾਦ ਕਰਨ ਦੀ ਲੋੜ ਨਹੀਂ, ਕੁਝ ਕੁ ਇੰਪੋਰਟੈਂਟ ਆ ਜਿਨ੍ਹਾਂ ਦੇ ਵਿੱਚੋਂ ਕੁਐਸਚਨ ਬਣੇ ਹੋਏ, ਆਪਾਂ ਉਹਨਾਂ ਬਾਰੇ ਹੀ ਇੱਥੇ ਡਿਸਕਸ ਕਰਾਂਗੇ। ਇਹਨਾਂ ਦੇ ਪਿਤਾ ਦਾ ਨਾਮ ਨਬੀ ਸੀ ਰਾਜੇ ਤੇ ਇਹਨਾਂ ਦੀ ਮਾਤਾ ਦਾ ਨਾਮ ਮਰੂ ਦੇਵੀ ਸੀ। ਰਿਸ਼ਭਦੇਵ ਆ ਜਿਹੜੇ, ਉਹ ਜੈਨ ਧਰਮ ਦੇ ਸੰਸਥਾਪਕ ਸੀ ਰਾਜੇ। ਇੱਥੇ ਧਿਆਨ ਰੱਖਣਾ, ਜੇ ਕੁਐਸਚਨ ਆਵੇ ਜੈਨ ਧਰਮ ਦੇ ਸੰਸਥਾਪਕ ਕੌਣ ਸੀ, ਤਾਂ ਰਿਸ਼ਭਦੇਵ। ਜੇ ਕੁਐਸਚਨ ਆ ਜੇ ਕਿ ਜੈਨ ਧਰਮ ਦੇ ਵਾਸਤਵਿਕ ਸੰਸਥਾਪਕ ਕੌਣ ਸੀ, ਤਾਂ ਮਹਾਵੀਰ ਸਵਾਮੀ। ਠੀਕ ਹੈ ਨਾ? ਇਹ ਕਨਫਿਊਜ਼ਨ ਆਮ ਹੀ ਬੱਚਿਆਂ ਨੂੰ ਹੋ ਜਾਂਦੀ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਕਿਤੇ ਲਿਖਿਆ ਹੁੰਦਾ ਕਿ ਜੈਨ ਧਰਮ ਦੇ ਸੰਸਥਾਪਕ ਰਿਸ਼ਭਦੇਵ ਆ, ਕਿਤੇ ਲਿਖਿਆ ਹੁੰਦਾ ਕਿ ਜੈਨ ਧਰਮ ਦੇ ਸੰਸਥਾਪਕ ਆ ਜਿਹੜੇ ਉਹ ਮਹਾਵੀਰ ਸਵਾਮੀ ਆ। ਇਹਦੇ ਵਿੱਚ ਇੱਕ ਛੋਟਾ ਜਿਹਾ ਫਰਕ ਹੈ ਰਾਜੇ, ਜੇ ਸੰਸਥਾਪਕ ਕੱਲਾ ਲਿਖਿਆ ਤਾਂ ਰਿਸ਼ਭਦੇਵ, ਜੇ ਵਾਸਤਵਿਕ ਸੰਸਥਾਪਕ ਲਿਖਿਆ ਤਾਂ ਮਹਾਵੀਰ ਸਵਾਮੀ। ਠੀਕ ਆ? ਫਿਰ ਉਸ ਤੋਂ ਬਾਅਦ ਰਾਜੇ ਧਾਰਮਿਕ ਗ੍ਰੰਥਾਂ ਦੇ ਵਿੱਚ ਜ਼ਿਕਰ। ਪਹਿਲੇ ਤੀਰਥੰਕਰ ਹੈ ਜਿਹੜੇ ਰਿਸ਼ਭਦੇਵ, ਉਹਨਾਂ ਦਾ ਹੋਰ ਕਿਹੜੇ ਧਾਰਮਿਕ ਗ੍ਰੰਥਾਂ ਦੇ ਵਿੱਚ ਜ਼ਿਕਰ ਹੋਇਆ? ਵਿਸ਼ਨੂੰ ਪੁਰਾਣ ਦੇ ਵਿੱਚ ਹੋਇਆ ਰਾਜੇ, ਭਗਵਤ ਪੁਰਾਣ ਦੇ ਵਿੱਚ ਹੋਇਆ ਤੇ ਰਿਗਵੇਦ। ਤਿੰਨ ਗ੍ਰੰਥਾਂ ਦੇ ਵਿੱਚ ਜਿਹੜਾ ਰਿਸ਼ਭਦੇਵ ਦਾ ਜ਼ਿਕਰ ਹੋਇਆ। ਵਿਸ਼ਨੂੰ ਪੁਰਾਣ ਤੇ ਭਗਵਤ ਪੁਰਾਣ, ਇਹਨਾਂ ਦੋਨਾਂ ਦੇ ਵਿੱਚ ਇਹਨੂੰ ਨਰਾਇਣ ਦਾ ਅਵਤਾਰ ਕਿਹਾ ਗਿਆ, ਭਾਵ ਈਸ਼ਵਰ ਦਾ ਹੀ ਰੂਪ ਕਿਹਾ ਗਿਆ ਇਹਨੂੰ। ਠੀਕ ਹੈ ਨਾ?
ਫਿਰ ਰਾਜੇ ਦੂਜੇ ਤੀਰਥੰਕਰ, ਦੂਜੇ ਤੀਰਥੰਕਰ ਦਾ ਨਾਮ ਹੈ ਅਜਿਤਨਾਥ। ਇਹਨਾਂ ਦਾ ਜਨਮ ਅਯੋਧਿਆ ਦੇ ਵਿੱਚ ਹੋਇਆ। ਉਲੇਖ ਕਿੱਥੇ ਮਿਲਦਾ? ਯਜੁਰਵੇਦ ਦੇ ਵਿੱਚ। ਹੁਣ ਇਹ ਧਿਆਨ 'ਚ ਰੱਖਣਾ ਰਾਜੇ, ਪਹਿਲੇ ਤੀਰਥੰਕਰ ਦਾ ਜਿਹੜਾ ਜ਼ਿਕਰ ਮਿਲਦਾ ਉਹ ਤਿੰਨ ਗ੍ਰੰਥਾਂ ਦੇ ਵਿੱਚ ਮਿਲਦਾ, ਵਿਸ਼ਨੂੰ ਪੁਰਾਣ, ਭਗਵਤ ਪੁਰਾਣ ਤੇ ਰਿਗਵੇਦ। ਤੇ ਜਿਹੜੇ ਦੂਜੇ ਤੀਰਥੰਕਰ ਆ ਉਹਨਾਂ ਦਾ ਨਾਮ ਅਜਿਤਨਾਥ ਆ ਤੇ ਉਹਨਾਂ ਦਾ ਜ਼ਿਕਰ ਕਿੱਥੇ ਮਿਲਦਾ? ਯਜੁਰਵੇਦ ਦੇ ਵਿੱਚ। ਪਹਿਲੇ ਤੀਰਥੰਕਰ ਦਾ ਜਿਹੜਾ ਚਿੰਨ੍ਹ ਆ ਉਹ ਬੁੱਲ ਆ ਰਾਜੇ, ਤੇ ਦੂਜੇ ਤੀਰਥੰਕਰ ਦਾ ਜਿਹੜਾ ਚਿੰਨ੍ਹ ਆ ਉਹ ਹਾਥੀ ਆ। ਠੀਕ ਹੈ ਨਾ? ਇਹਨਾਂ ਨੂੰ ਮੈਂ ਇੱਕ ਡਾਇਗਰਾਮ ਦੇ ਵਿੱਚ ਬਣਾਇਆ ਹੋਇਆ, ਤੁਹਾਨੂੰ ਉੱਥੇ ਸਾਰੇ ਈਜ਼ੀਲੀ ਯਾਦ ਹੋ ਜਾਣਗੇ। ਇੱਕ ਮਿੰਟ, ਮੈਂ ਤੁਹਾਨੂੰ ਉੱਥੋਂ ਕਰਾ ਦਿੰਨੀ ਆ, ਫਿਰ ਆਪਾਂ ਅੱਗੇ ਟੌਪਿਕ ਸ਼ੁਰੂ ਕਰਾਂਗੇ। ਰਿਸ਼ਭਦੇਵ ਬੈਲ, ਸਾਂਢ ਜਾਂ ਬੁੱਲ ਇਹਨਾਂ ਦਾ ਚਿੰਨ੍ਹ ਆ ਰਾਜੇ। ਅਜਿਤਨਾਥ, ਇਹਨਾਂ ਦਾ ਚਿੰਨ੍ਹ ਹਾਥੀ ਆ। ਸੰਭਵਨਾਥ, ਇਹਨਾਂ ਦਾ ਚਿੰਨ੍ਹ ਘੋੜਾ। ਮੱਲੀਨਾਥ ਰਾਜੇ ਇੱਕ ਇਸਤਰੀ ਤੀਰਥੰਕਰ ਆ ਮੱਲੀਨਾਥ। ਕਈ ਵਾਰੀ ਇਹ ਕੁਐਸਚਨ ਬਣ ਜਾਂਦਾ ਹੁੰਦਾ ਕਿ ਜੈਨ ਧਰਮ ਦੇ ਨਾਲ ਸੰਬੰਧਿਤ ਇਸਤਰੀ ਤੀਰਥੰਕਰ ਦਾ ਨਾਮ ਦੱਸੋ, ਤਾਂ ਮੱਲੀਨਾਥ ਜਿਹੜੇ ਉਹ ਇਸਤਰੀ ਤੀਰਥੰਕਰ ਹੋਏ ਆ। ਇਹਨਾਂ ਦਾ ਜਿਹੜਾ ਚਿੰਨ੍ਹ ਸੀ ਉਹ ਕਲਸ਼। ਪਾਰਸ਼ਵਨਾਥ, ਇਹ 23ਵੇਂ ਤੀਰਥੰਕਰ ਹੋਏ ਆ ਰਾਜੇ ਪਾਰਸ਼ਵਨਾਥ ਆ ਜਿਹੜੇ, ਇਹਨਾਂ ਦਾ ਜਿਹੜਾ ਹੈਗਾ ਚਿੰਨ੍ਹ ਸੱਪ ਆ। ਫਿਰ ਮਹਾਵੀਰ ਸੁਆਮੀ ਰਾਜੇ, ਮਹਾਵੀਰ ਸੁਆਮੀ ਦਾ ਜਿਹੜਾ ਚਿੰਨ੍ਹ ਆ ਉਹ ਸ਼ੇਰ ਆ। ਇੱਥੇ ਤੁਹਾਨੂੰ ਸਾਰੇ ਮੈਂ ਇਕੱਠੇ ਕਰਕੇ ਲਿਖਤੇ ਜਿੰਨੇ ਕੁ ਇੰਪੋਰਟੈਂਟ ਆ, ਇਹਨਾਂ ਨੂੰ ਇੱਥੋਂ ਇਕੱਠਾ ਨੂੰ ਵੀ ਇਸੇ ਤਰ੍ਹਾਂ ਤੁਸੀਂ ਬਣਾ ਲਿਓ ਇਹ, ਤੇ ਇਕੱਠੇ ਯਾਦ ਕਰਨੇ ਸੌਖੇ ਹੋ ਜਾਂਦੇ ਆ। ਤਾਂ ਹੁਣ ਆਪਾਂ ਦੋ ਤੀਰਥੰਕਰਾਂ ਬਾਰੇ ਪੜ੍ਹ ਚੁੱਕੇ ਹਾਂ ਰਾਜੇ, ਰਿਸ਼ਭਦੇਵ ਜੋ ਸੰਸਥਾਪਕ ਆ, ਦੂਜੇ ਤੀਰਥੰਕਰ ਅਜਿਤਨਾਥ। ਫਿਰ ਰਾਜੇ ਤੀਜੇ ਤੀਰਥੰਕਰ ਸੰਭਵਨਾਥ। ਸੰਭਵਨਾਥ ਦਾ ਜਨਮ ਕਿੱਥੇ ਹੋਇਆ? ਸਰਾਵਸਤੀ ਦੇ ਵਿੱਚ, ਤੇ ਇਹਨਾਂ ਦਾ ਚਿੰਨ੍ਹ ਕਿਹੜਾ? ਘੋੜਾ। ਇਹ ਤੁਹਾਡਾ ਉੱਥੇ ਕਵਰ ਹੋ ਜਾਊਗਾ, ਸੰਭਵਨਾਥ ਤੇ ਚਿੰਨ੍ਹ ਸਾਰਣੀ ਦੇ ਵਿੱਚ ਹੋ ਜਾਊਗਾ। ਬਸ ਇੰਨਾ ਯਾਦ ਰੱਖ ਲਓ ਕਿ ਇਹ ਤੀਜੇ ਤੀਰਥੰਕਰ ਸੀ, ਕਿਉਂਕਿ ਦੂਜੇ ਤੀਰਥੰਕਰ ਦੇ ਨਾਲ ਸੰਬੰਧਿਤ ਕੁਐਸਚਨ ਆ ਚੁੱਕਿਆ ਰਾਜੇ, ਤੇ ਤੀਜੇ ਤੀਰਥੰਕਰ ਦੇ ਨਾਲ ਸੰਬੰਧਿਤ ਵੀ ਆ ਸਕਦਾ, ਇਸੇ ਕਰਕੇ ਇੱਥੇ ਨੋਟ ਕਰਾਇਆ ਗਿਆ। ਤੀਜੇ ਤੀਰਥੰਕਰ ਕੌਣ ਸੀ? ਸੰਭਵਨਾਥ। ਫਿਰ ਰਾਜੇ 19ਵੇਂ ਤੀਰਥੰਕਰ, ਇਹਨਾਂ ਬਾਰੇ ਕਿਉਂ ਜ਼ਿਕਰ ਕੀਤਾ? ਕਿਉਂਕਿ ਇਹ ਇਸਤਰੀ ਸੀ। ਮੱਲੀਨਾਥ ਇਸਤਰੀ ਤੀਰਥੰਕਰ ਸੀ। ਕਿੰਨਵੇਂ ਸੀ? 19ਵੇਂ ਸੀ। ਇਹ ਕੁਐਸਚਨ ਕਿਸੇ ਵੀ ਤਰ੍ਹਾਂ ਬਣ ਸਕਦਾ ਕਿ ਜਿਹੜੇ ਇਸਤਰੀ ਤੀਰਥੰਕਰ ਸੀ ਉਹ ਕਿੰਨਵੇਂ ਤੀਰਥੰਕਰ ਸੀ? 19ਵੇਂ। ਇਸਤਰੀ ਤੀਰਥੰਕਰ ਕੌਣ ਸੀ? ਮੱਲੀਨਾਥ। ਉਹਨਾਂ ਦਾ ਚਿੰਨ੍ਹ ਕੀ ਸੀ? ਕਲਸ਼। ਠੀਕ ਆ। ਫਿਰ ਰਾਜੇ 23ਵੇਂ ਤੀਰਥੰਕਰ ਪਾਰਸ਼ਵਨਾਥ, ਇਹਨਾਂ ਦਾ ਜਨਮ ਸਥਾਨ ਵਾਰਾਣਸੀ ਸੀ ਰਾਜੇ। ਇਹਨਾਂ ਦਾ ਚਿੰਨ੍ਹ ਸੱਪ, ਵਾਰਾਣਸੀ। ਇਹ ਬਨਾਰਸ ਦੇ ਰਾਜਕੁਮਾਰ ਸੀ ਜਿਹੜੇ ਪਾਰਸ਼ਵਨਾਥ ਸੀ। ਕਿੱਥੋਂ ਦੇ ਰਾਜਕੁਮਾਰ ਸੀ? ਬਨਾਰਸ ਦੇ ਰਾਜਕੁਮਾਰ ਸੀ ਰਾਜੇ। ਇਹਨਾਂ ਦਾ ਚਿੰਨ੍ਹ ਸੱਪ ਆ। ਸਿੱਖਿਆਵਾਂ, ਇਹਨਾਂ ਨੇ ਰਾਜੇ ਚਾਰ ਸਿੱਖਿਆਵਾਂ ਦਿੱਤੀਆਂ, ਇਹੀ ਮਹਾਵੀਰ ਨੇ ਦਿੱਤੀਆਂ ਸੀ ਚਾਰ ਸਿੱਖਿਆਵਾਂ। ਇਹਨਾਂ ਦੇ ਵਿੱਚ ਇੱਕ ਪੰਜਵੀਂ ਸਿੱਖਿਆ ਜਿਹੜੀ ਉਹਨਾਂ ਨੇ ਐਡ ਕੀਤੀ ਸੀ ਨਵੀਂ, ਠੀਕ ਹੈ ਨਾ? ਉਹ ਜਦੋਂ ਆਪਾਂ ਮਹਾਵੀਰ ਬਾਰੇ ਗਾਂਹ ਪੜ੍ਹਦੇ ਹਾਂ ਤਾਂ ਉੱਥੇ ਡਿਟੇਲ 'ਚ ਪੜ੍ਹਦੇ ਹਾਂ, ਠੀਕ ਹੈ ਨਾ? ਜਿਹੜੀਆਂ ਇਹਨਾਂ ਨੇ ਚਾਰ ਕੀਤੀਆਂ ਸੀ ਉਹ ਤੁਸੀਂ ਇੱਥੇ ਕਰ ਲਓ। ਇਹਨਾਂ ਨੇ ਅਹਿੰਸਾ ਕੀ ਦਿੱਤੀ ਸੀ ਰਾਜੇ। ਜਿਹੜਾ ਮੇਨ ਸਿਧਾਂਤ ਆ, ਮੁੱਖ ਸਿਧਾਂਤ ਆ Jainism ਦਾ, ਉਹ ਅਹਿੰਸਾ ਹੀ ਆ।
ਠੀਕ ਹੈ ਨਾ? ਜੇ ਬੁੱਧਿਜ਼ਮ ਤੇ Jainism ਦੇ ਵਿੱਚ ਸਭ ਤੋਂ ਵੱਡਾ ਅੰਤਰ ਪੁੱਛ ਲੈਣ ਤਾਂ ਉਹ ਵੀ ਅਹਿੰਸਾ ਰਾਜੇ। Jainism ਦੇ ਵਿੱਚ ਅਹਿੰਸਾ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਬੁੱਧ ਧਰਮ ਦੇ ਨਾਲੋਂ, ਠੀਕ ਹੈ ਨਾ? ਅਹਿੰਸਾ ਮਤਲਬ ਕਦੇ ਲੜਾਈ ਨਹੀਂ ਕਰਨੀ, ਸੱਤਿਆ ਹਮੇਸ਼ਾ ਸੱਚ ਬੋਲਣਾ, ਅਸੇਤਿਆ ਚੋਰੀ ਠੱਗੀ ਨਹੀਂ ਕਰਨੀ, ਅਪਰਿਗ੍ਰਹਿ ਸੰਪਤੀ ਨਾ ਰੱਖੋ। ਇਹ ਰਾਜੇ ਇਸ ਤਰ੍ਹਾਂ ਇਹ ਇਹਨਾਂ ਦੇ ਮੀਨਿੰਗ ਦੱਸਿਆ ਵੀ ਤੁਹਾਨੂੰ ਯਾਦ ਹੋ ਜਾਣ, ਪਰ ਨਾ ਇਸੇ ਤਰ੍ਹਾਂ ਲਿਖਿਆ ਆਉਣਗੇ, ਇਹਨਾਂ ਨੂੰ ਇਸੇ ਤਰ੍ਹਾਂ ਹੀ ਯਾਦ ਕਰਨੇ ਆ। ਇਹ ਉਸ ਸਮੇਂ ਦੀ ਜਿਹੜੀ ਭਾਸ਼ਾ ਪ੍ਰਾਕ੍ਰਿਤ, ਉਸ ਭਾਸ਼ਾ ਦੇ ਵਿੱਚ ਲਿਖੇ ਹੋਏ ਨਾਮ ਆ, ਇਹਨਾਂ ਨੂੰ ਇਸੇ ਤਰ੍ਹਾਂ ਯਾਦ ਕਰਿਓ। ਫਿਰ ਰਾਜੇ ਜਿਹੜੇ ਪਾਰਸ਼ਵਨਾਥ ਆ, ਉਹਨਾਂ ਦੀ ਮੌਤ ਕਿੱਥੇ ਹੋਈ ਸੀ? ਸੁਮੇਰ ਪਰਬਤ ਤੇ ਹੋਈ ਸੀਗੀ। ਸੁਮੇਰ ਪਰਬਤ ਕਿੱਥੇ ਆ? ਝਾਰਖੰਡ ਦੇ ਗਿਰਡੀਹ ਵਿੱਚ ਆ। ਇੰਨਾ ਯਾਦ ਰੱਖ ਲਿਓ ਵੀ ਇਹ ਝਾਰਖੰਡ ਤੇ ਆ। ਸੁਮੇਰ ਪਰਬਤ ਆ ਜਿਹੜਾ ਕਿੱਥੇ ਆ? ਝਾਰਖੰਡ ਦੇ ਵਿੱਚ ਆ। ਤੇ ਅੱਜ ਕੱਲ੍ਹ ਇਹਦਾ ਨਾਂ ਜਿਹੜਾ ਪਾਰਸ਼ਵਨਾਥ ਦੀ ਪਹਾੜੀ ਆ। ਕਾਫੀ ਇੰਪੋਰਟੈਂਟ ਚੀਜ਼ ਆ ਰਾਜੇ ਇਹ, ਇਹਨੂੰ ਮਿਸ ਨਾ ਕਰਿਓ ਵੀ ਪਾਰਸ਼ਵਨਾਥ ਦੀ ਮੌਤ ਕਿੱਥੇ ਹੋਈ? ਸੁਮੇਰ ਪਰਬਤ ਤੇ। ਸੁਮੇਰ ਪਰਬਤ ਕਿੱਥੇ ਆ? ਝਾਰਖੰਡ ਦੇ ਵਿੱਚ। ਅੱਜ ਕੱਲ੍ਹ ਇਹਦਾ ਨਾਮ ਕੀ ਆ? ਪਾਰਸ਼ਵਨਾਥ ਦੀ ਪਹਾੜੀ। ਸੁਮੇਰਨਾਥ ਦਾ ਨਾਂ ਰਾਜੇ ਇਹ ਝਾਰਖੰਡ ਦਾ ਨਾਂ ਹੀ ਸੁਮੇਰਨਾਥ ਪਰਬਤ ਦਾ ਨਾਂ, ਸੁਮੇਰ ਪਰਬਤ ਦਾ ਨਾਂ ਪਾਰਸ਼ਵਨਾਥ ਦੀ ਪਹਾੜੀ, ਠੀਕ ਹੈ ਨਾ? ਸਮਝ ਆ ਰਿਹਾ ਨਾ? 24ਵੇਂ ਫਿਰ ਰਾਜੇ ਸ਼ਵੇਤੰਬਰ ਸੰਪਰਦਾਇ ਦੇ ਅਨੁਯਾਈ ਸੀਗੇ। ਜਿਵੇਂ ਮੰਨ ਲਓ ਅੱਗੇ ਆਪਾਂ ਪੜਾਂਗੇ, ਜਿਹੜਾ ਜੈਨ ਧਰਮ ਸੀ ਉਹ ਦੋ ਸੰਪਰਦਾਵਾਂ ਦੇ ਵਿੱਚ ਵੰਡਿਆ ਸੀਗਾ, ਤਾਂ ਉਹਦੇ ਵਿੱਚੋਂ ਜਿਹੜੀ ਸ਼ਵੇਤਾਂਬਰ ਸੰਪਰਦਾਇ ਸੀਗੇ ਉਹਦੇ ਅਨੁਯਾਈ ਸੀਗੇ ਪਾਰਸ਼ਵਨਾਥ, ਠੀਕ ਹੈ ਨਾ? ਤੇ 24ਵੇਂ ਤੀਰਥੰਕਰ ਰਾਜੇ ਮਹਾਵੀਰ ਸੁਆਮੀ। ਅਸਲ ਸ਼ੁਰੂਆਤ ਜਿਹੜੀ ਜੈਨ ਧਰਮ ਦੀ ਹੁੰਦੀ ਹੈ ਇੱਥੋਂ ਹੁੰਦੀ ਆ। ਵਾਸਤਵਿਕ ਸੰਸਥਾਪਕ, ਇਹ ਮੈਂ ਤੁਹਾਨੂੰ ਕਲੀਅਰ ਕਰ ਚੁੱਕੀ ਹਾਂ। ਕੱਲੇ ਸੰਸਥਾਪਕ ਲਿਖਿਆ ਹੋਵੇ ਕੁਐਸਚਨ ਦੇ ਵਿੱਚ, ਕਿਉਂਕਿ ਆਪਸ਼ਨ ਦੇ ਵਿੱਚ ਮਹਾਵੀਰ ਸੁਆਮੀ ਵੀ ਹੋਊ ਤੇ ਰਿਸ਼ਭਨਾਥ ਵੀ ਹੋਊ, ਦੋਨੇ ਹੋਣਗੇ ਰਾਜੇ। ਬਟ ਤੁਸੀਂ ਕੁਐਸਚਨ ਦੀ ਫਾਰਮ ਦੇਖਣੀ ਆ, ਸੰਸਥਾਪਕ ਕੱਲਾ ਲਿਖਿਆ ਆਉਂਦਾ ਜਾਂ ਉਹਦੇ ਅੱਗੇ ਵਾਸਤਵਿਕ ਲੱਗਿਆ। ਜੇ ਵਾਸਤਵਿਕ ਲੱਗਿਆ ਤਾਂ ਮਹਾਵੀਰ ਸੁਆਮੀ, ਜੇ ਕੱਲਾ ਸੰਸਥਾਪਕ ਪੁੱਛਦੇ ਆ ਤਾਂ ਰਿਸ਼ਭਨਾਥ। ਫਿਰ ਰਾਜੇ ਹੁਣ ਆਪਾਂ ਮਹਾਵੀਰ ਸੁਆਮੀ ਬਾਰੇ ਡਿਟੇਲ ਦੇ ਵਿੱਚ ਕਵਰ ਕਰਾਂਗੇ ਇੱਥੇ। ਮਹਾਵੀਰ ਸੁਆਮੀ ਦਾ ਜਨਮ ਹੋਇਆ ਰਾਜੇ 540 ਈਸਵੀ ਪੂਰਵ ਨੂੰ। ਕਿੱਥੇ ਹੋਇਆ ਸੀ? ਵੈਸ਼ਾਲੀ, ਬਿਹਾਰ ਦੇ ਨੇੜੇ ਕੁੰਡਗ੍ਰਾਮ, ਕੁੰਡਲਗ੍ਰਾਮ ਵੀ ਲਿਖਿਆ ਹੁੰਦਾ, ਕੁੰਡਗ੍ਰਾਮ। ਕੁਝ ਇਤਿਹਾਸਕਾਰ ਜਿਹੜੇ 599 BC ਮੰਨਦੇ ਆ, ਬਟ ਜਿਹੜਾ ਪ੍ਰਚਲਿਤ ਹੈ ਰਾਜੇ ਉਹ 540 ਈਸਵੀ ਪੂਰਵ ਆ। ਜਨਮ ਦੇ ਨਾਲ ਸੰਬੰਧਿਤ ਕੁਐਸਚਨ ਆ ਜਾਂਦਾ ਹੁੰਦਾ। ਮਹਾਵੀਰ ਸੁਆਮੀ ਦਾ ਜਨਮ ਕਿੱਥੇ ਹੋਇਆ? ਵੈਸ਼ਾਲੀ ਦੇ ਵਿੱਚ ਹੋਇਆ ਰਾਜੇ। ਵੈਸ਼ਾਲੀ ਬਿਹਾਰ ਦੇ ਨੇੜੇ ਕੁੰਡਗ੍ਰਾਮ ਦੇ ਵਿੱਚ ਹੋਇਆ। ਕਦੋਂ ਹੋਇਆ? 540 ਈਸਵੀ ਪੂਰਵ ਨੂੰ ਹੋਇਆ ਤੇ ਕੁਝ ਇਤਿਹਾਸਕਾਰ 599 ਈਸਵੀ ਪੂਰਵ ਵੀ ਮੰਨਦੇ ਆ। ਬਚਪਨ ਦਾ ਨਾਂ ਕੀ ਸੀ ਰਾਜੇ? ਵਰਧਮਾਨ। ਪਿਤਾ ਸਿਧਾਰਥ ਸੀ, ਕਸ਼ੱਤਰੀ ਕਬੀਲੇ ਦੇ ਜੰਤਰਿਕਾ ਦੇ ਮੁਖੀ ਸੀ ਰਾਜੇ। ਇੱਕ ਕਸ਼ੱਤਰੀ ਕਬੀਲਾ ਸੀਗਾ ਜੰਤਰਿਕਾ, ਉਹਦੇ ਮੁਖੀ ਸੀਗੇ ਜਿਹੜੇ ਮਹਾਵੀਰ ਦੇ ਪਿਤਾ ਸੀਗੇ ਸਿਧਾਰਥ। ਇਹ ਰਾਜੇ ਇਹ ਕਨਫਿਊਜ਼ ਕਰਨ ਵਾਲੀਆਂ ਗੱਲਾਂ, ਕਿਉਂਕਿ ਬੁੱਧ ਧਰਮ ਦੇ ਵਿੱਚ ਵੀ ਇਹੀ ਸ਼ਬਦ ਆਈ ਜਾਂਦੇ ਆ। ਤਾਂ ਪਹਿਲਾਂ ਆਪਾਂ Jainism ਕਰਾਂਗੇ, ਫਿਰ ਆਪਾਂ ਬੁੱਧਿਜ਼ਮ ਕਰਾਂਗੇ, ਫਿਰ ਮੈਂ ਤੁਹਾਨੂੰ ਦੋਨਾਂ ਦੀ ਤੁਲਨਾ ਕਰਾ ਦੂੰਗੀ ਇਸ ਡਾਇਗਰਾਮ ਬਣਾ ਕੇ, ਉੱਥੇ ਤੁਹਾਡਾ ਸਾਰਾ ਕੁਝ ਕਲੀਅਰ ਹੋ ਜਾਊਗਾ, ਠੀਕ ਆ?
ਪਿਤਾ ਸਿਧਾਰਥ ਰਾਜੇ ਕਸ਼ੱਤਰੀ ਕਬੀਲੇ ਦੇ ਨਾਲ ਸੰਬੰਧਿਤ ਸੀਗੇ। ਕੁਲ ਗ੍ਰਿਅਤਰਿਕ ਸੀਗੀ ਜਾਂ ਜਾਤਰਿਕ। ਰਾਜਾ ਵਿਸ਼ਾਲੀ ਦੇ ਸੀ। ਸਿਧਾਰਥ ਜਿਹੜੇ ਉਹ ਵਿਸ਼ਾਲੀ ਦੇ ਰਾਜਾ ਸੀਗੇ ਰਾਜੇ। ਜੇ ਉਹਨਾਂ ਦਾ ਕਬੀਲਾ ਪੁੱਛ ਲੈਣ ਤਾਂ ਕਸ਼ੱਤਰੀ ਕਬੀਲਾ, ਜੇ ਕੁਲ ਪੁੱਛ ਲੈਣ ਤਾਂ ਗਿਆਤਰਿਕ, ਤੇ ਜੇ ਰਾਜਾ ਪੁੱਛ ਲੈਣ ਤਾਂ ਵਿਸ਼ਾਲੀ ਦੇ ਸੀ। ਮਾਤਾ ਦਾ ਨਾਂ ਰਾਜੇ ਤ੍ਰਿਸ਼ਲਾ ਸੀ। ਇਹ ਲਿਸ਼ਮੀ ਵੰਸ਼ ਦੇ ਜਿਹੜੇ ਸ਼ਾਸਕ ਚੇਟਕ ਦੀ ਭੈਣ ਸੀ। ਇਹ ਕੁਐਸਚਨ ਬਣਿਆ ਹੋਇਆ ਕਿ ਮਹਾਵੀਰ ਸਵਾਮੀ ਦੀ ਮਾਤਾ ਕਿਸ ਵੰਸ਼ ਦੇ ਸ਼ਾਸਕ ਦੀ ਭੈਣ ਸੀ? ਲਿਸ਼ਮੀ ਵੰਸ਼ ਦੇ ਸ਼ਾਸਕ ਦੀ ਭੈਣ ਸੀ ਰਾਜੇ ਚੇਟਕ। ਸ਼ਾਸਕ ਦਾ ਨਾਂ ਸੀ ਚੇਟਕ, ਠੀਕ ਹੈ ਨਾ? ਵਿਆਹ ਹੋਇਆ ਰਾਜੇ ਯਸ਼ੋਦਾ ਦੇ ਨਾਲ। ਪੁੱਤਰੀ ਦਾ ਨਾਂ ਸੀ ਪ੍ਰਿਆਦਰਸ਼ਨਾ ਜਾਂ ਅਨੌਜਾ, ਦੋਨੇ ਨਾਮ ਲਿਖੇ ਆ ਸਕਦੇ ਰਾਜੇ। ਮਹਾਵੀਰ ਸਵਾਮੀ ਦੀ ਪੁੱਤਰੀ ਦਾ ਨਾਂ ਕੀ ਸੀ? ਪ੍ਰਿਆਦਰਸ਼ਨਾ ਜਾਂ ਅਨੋਜਾ। ਪਤੀ ਦਾ ਨਾਂ ਸੀ ਰਾਜੇ, ਪਤੀ ਪ੍ਰਿਆਦਰਸ਼ਨਾ ਦੇ ਪਤੀ ਦਾ ਨਾਂ, ਜਿਹੜੀ ਮਹਾਵੀਰ ਸਵਾਮੀ ਦੀ ਪੁੱਤਰੀ ਸੀ ਉਹਦੇ ਪਤੀ ਦਾ ਨਾਂ, ਯਾਨੀ ਕਿ ਮਹਾਵੀਰ ਸਵਾਮੀ ਦੇ ਜਵਾਈ ਦਾ ਕੀ ਸੀ? ਜਾਮਲੀ। ਇਹਦਾ ਨਾਮ ਯਾਦ ਰੱਖਣਾ ਕਿਉਂ ਜ਼ਰੂਰੀ ਹੈ ਰਾਜੇ? ਕਿਉਂਕਿ ਇਹ ਜਾਮਲੀ ਹੀ ਸੀ ਜੋ ਮਹਾਵੀਰ ਦੇ ਪਹਿਲੇ ਸ਼ਿਸ਼ ਬਣੇ ਸੀ, ਪਹਿਲਾ ਚੇਲਾ ਬਣੇ ਸੀ, ਠੀਕ ਹੈ ਨਾ? ਭਰਾ ਨੰਦੀ ਵਰਮਨ ਸੀ ਰਾਜੇ। ਇਹਨਾਂ ਨੂੰ ਕਿਉਂ ਯਾਦ ਰੱਖਣਾ? ਕਿਉਂਕਿ ਜਦੋਂ ਮਹਾਵੀਰ ਸਵਾਮੀ ਨੇ ਆਪਣਾ ਘਰ ਛੱਡਿਆ ਸੀ ਤਾਂ ਇਹਨਾਂ ਦੀ ਆਗਿਆ ਲੈ ਕੇ ਛੱਡਿਆ ਸੀ। ਗ੍ਰਹਿ ਤਿਆਗ ਕੀਤਾ ਰਾਜੇ 30 ਸਾਲ ਦੀ ਉਮਰ ਦੇ ਵਿੱਚ। ਇਹ ਕੁਐਸਚਨ ਬਣ ਜਾਂਦਾ, ਮਹਾਵੀਰ ਸਵਾਮੀ ਨੇ ਗ੍ਰਹਿ ਤਿਆਗ ਕਦੋਂ ਕੀਤਾ? ਤਾਂ 30 ਸਾਲ ਦੀ ਉਮਰ ਦੇ ਵਿੱਚ ਕੀਤਾ ਰਾਜੇ। ਕਿਸ ਤੋਂ ਆਗਿਆ ਲੈ ਕੇ ਕੀਤਾ? ਵੱਡੇ ਭਰਾ ਨੰਦੀ ਵਰਮਨ ਤੋਂ ਇਜਾਜ਼ਤ ਲੈ ਕੇ ਕੀਤਾ, ਮਾਤਾ ਪਿਤਾ ਦੀ ਮੌਤ ਤੋਂ ਬਾਅਦ। ਜਦੋਂ ਇਹਨਾਂ ਨੇ ਗ੍ਰਹਿ ਤਿਆਗ ਕੀਤਾ ਰਾਜੇ ਤਾਂ ਇਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਸੀ। ਫਿਰ ਗਿਆਨ ਪ੍ਰਾਪਤੀ ਰਾਜੇ, ਗਿਆਨ ਪ੍ਰਾਪਤੀ ਜਿਹੜੀ ਉਹ 42 ਸਾਲ ਦੀ ਉਮਰ ਦੇ ਵਿੱਚ ਹੁੰਦੀ ਹੈ ਰਾਜੇ। 30 ਸਾਲ ਦੀ ਉਮਰ ਵਿੱਚ ਇਹ ਘਰੋਂ ਚਲੇ ਜਾਂਦੇ ਆ। ਅੱਗੇ 42 ਸਾਲ ਦੀ ਉਮਰ ਦੇ ਵਿੱਚ ਜਾ ਕੇ ਇਹਨਾਂ ਨੂੰ ਗਿਆਨ ਪ੍ਰਾਪਤੀ ਹੁੰਦੀ ਹੈ, ਘੱਟੋ ਘੱਟ 12 ਸਾਲ ਬਾਅਦ। ਹਾਂ, 12 ਸਾਲ 5 ਮਹੀਨੇ 15 ਦਿਨ ਬਾਅਦ, ਜੇ ਐਗਜ਼ੈਕਟ ਟਾਈਮ ਲਿਖਣਾ ਤਾਂ ਇੰਨਾ ਰਾਜੇ। ਜਦੋਂ ਉਹ ਘਰ ਤਿਆਗ ਕਰਦੇ ਆ ਤਾਂ ਉਹਦੇ 12 ਸਾਲ 5 ਮਹੀਨੇ 15 ਦਿਨ ਬਾਅਦ ਜਿਹੜਾ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਕਦੋਂ ਹੁੰਦੀ ਹੈ ਰਾਜੇ? ਵਿਸਾਖ ਦੀ 10ਵੀਂ ਨੂੰ। ਕਿੱਥੇ ਹੁੰਦੀ ਆ? ਜਾਬਿਕ ਗ੍ਰਾਮ ਦੇ ਵਿੱਚ। ਪਿੰਡ ਦਾ ਨਾਂ ਰਾਜੇ ਇਹ ਜਾਬਿਕ ਗ੍ਰਾਮ, ਜਿੱਥੇ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਕਿਹੜੇ ਦਰਖਤ ਦੇ ਥੱਲੇ? ਸਾਲ ਦੇ ਦਰਖਤ ਦੇ ਥੱਲੇ ਰਾਜੇ। ਕਿੱਥੇ ਸੀ ਇਹ ਦਰਖਤ? ਕਿਹੜੀ ਨਦੀ ਦੇ ਕੰਢੇ ਸੀ? ਰਿਜੁਕਲਾ ਨਦੀ ਦੇ ਕੰਢੇ ਸੀ। ਇਸ ਘਟਨਾ ਨੂੰ ਕੀ ਕਹਿੰਦੇ ਆ? ਕਵੱਲਿਆ ਪ੍ਰਾਪਤੀ, ਠੀਕ ਹੈ ਨਾ? ਕੈਵਲਿਆ ਪ੍ਰਾਪਤੀ। ਹੁਣ ਇਹ ਸਾਰੇ ਕੁਐਸਚਨ ਆ ਰਾਜੇ। ਘਰ ਕਦੋਂ ਛੱਡਿਆ? 30 ਸਾਲ ਦੀ ਉਮਰ ਦੇ ਵਿੱਚ। ਕੁਐਸਚਨ ਬਣ ਗਿਆ, ਕਿਸ ਦੀ ਆਗਿਆ ਨਾਲ ਛੱਡਿਆ? ਕਿਉਂਕਿ ਜਿਹੜੇ ਬੁੱਧ ਧਰਮ ਦੇ ਸਵਾਮੀ ਹੋਏ ਆ ਨਾ ਮਹਾਤਮਾ ਬੁੱਧ, ਉਹਨਾਂ ਨੇ ਰਾਜੇ ਘਰ ਕਿਸੇ ਦੀ ਆਗਿਆ ਲੈ ਕੇ ਨਹੀਂ ਛੱਡਿਆ ਸੀ। ਮਹਾਵੀਰ ਸਵਾਮੀ ਨੇ ਜਿਹੜਾ ਘਰ ਛੱਡਿਆ ਸੀ ਉਹ ਆਗਿਆ ਲੈ ਕੇ, ਆਪਣੇ ਭਰਾ ਨੰਦੀਵਰਮਨ ਤੋਂ ਆਗਿਆ ਲੈ ਕੇ ਛੱਡਿਆ ਸੀ ਆਪਣੀ ਮਾਤਾ ਪਿਤਾ ਦੀ ਮੌਤ ਦੇ ਬਾਅਦ।
ਤੇ ਫਿਰ ਘਰ ਛੱਡਣ ਤੋਂ ਕਿੰਨੇ ਸਾਲ ਬਾਅਦ? 12 ਸਾਲ ਬਾਅਦ ਜਿਹੜੀ ਉਹਨੂੰ ਗਿਆਨ ਦੀ ਪ੍ਰਾਪਤੀ ਹੋਈ, 42 ਸਾਲ ਦੀ ਉਮਰ ਦੇ ਵਿੱਚ। ਕਿੱਥੇ ਹੋਈ ਰਾਜੇ? ਜਾਬਿਕ ਗ੍ਰਾਮ ਪਿੰਡ ਦੇ ਵਿੱਚ ਹੋਈ। ਇੱਕ ਦਰਖਤ ਸੀ ਰਾਜੇ, ਸਾਲ ਦਾ ਦਰਖਤ ਸੀ, ਜਿਹਦੇ ਥੱਲੇ ਬੈਠ ਕੇ ਉਹ ਜਦੋਂ ਸਮਾਧੀ ਲਈ ਸੀ, ਜਦੋਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ। ਤਾਂ ਇਹ ਜਿਹੜਾ ਸਾਲ ਦਾ ਦਰਖਤ ਸੀ, ਕਿਹੜੀ ਨਦੀ ਦੇ ਕੰਢੇ ਸੀ? ਰਜਕੁਲਾ ਨਦੀ ਦੇ ਕੰਢੇ ਸੀ। ਇਹ ਕੁਐਸਚਨ ਬਣਿਆ ਹੋਇਆ। ਘਟਨਾ ਨੂੰ ਕੀ ਕਹਿੰਦੇ ਰਾਜੇ? ਜਦੋਂ ਇਹ ਗਿਆਨ ਪ੍ਰਾਪਤੀ ਹੋਈ, ਉਸ ਘਟਨਾ ਨੂੰ ਕੀ ਕਹਿੰਦੇ ਆ? ਕੈਵਲਿਆ ਪ੍ਰਾਪਤੀ। ਤੇ ਗਿਆਨ ਪ੍ਰਾਪਤੀ ਤੋਂ ਬਾਅਦ ਜਿਹੜਾ ਮਹਾਵੀਰ ਸੀ, ਉਹਨੂੰ ਕੀ ਕਿਹਾ ਜਾਣ ਲੱਗਿਆ ਸੀ? ਜੈਨ। ਘਟਨਾ ਨੂੰ ਕੈਵਲਿਆ ਪ੍ਰਾਪਤੀ ਕਿਹਾ ਜਾਂਦਾ ਤੇ ਮਹਾਵੀਰ ਸਵਾਮੀ ਨੂੰ ਉਸ ਤੋਂ ਬਾਅਦ ਕੀ ਕਿਹਾ ਜਾਣ ਲੱਗਿਆ ਸੀ? ਜੈਨ ਕਿਹਾ ਜਾਣ ਲੱਗਿਆ ਸੀ। ਜੈਨ ਦਾ ਅਰਥ ਕੀ ਹੁੰਦਾ ਰਾਜੇ? ਇੰਦਰੀਆਂ ਦਾ ਜੇਤੂ। ਜਿਵੇਂ ਆਪਣੇ ਜਿਹੜੇ ਸੈਂਸ ਆਰਗਨਸ ਹੁੰਦੇ ਆ, ਵੀ ਉਹਨਾਂ ਦੇ ਉੱਤੇ ਇਹਨੇ ਕਾਬੂ ਪਾ ਲਿਆ ਸੀ। ਫਿਰ ਰਾਜੇ ਇਹ ਨੋਟ ਦੇ ਵਿੱਚ ਲਿਖਿਆ ਹੋਇਆ ਕਿ ਮਹਾਵੀਰ ਦੀ ਜਿਹੜੀ ਗਿਆਨ ਪ੍ਰਾਪਤੀ ਆ, ਉਹਦਾ ਵਰਣਨ ਕਿੱਥੇ ਮਿਲਦਾ ਸਾਨੂੰ, ਕਿੱਥੋਂ ਇਸ ਦੇ ਸਰੋਤ ਮਿਲਦੇ ਆ? ਤਾਂ ਕਲਪ ਸੂਤਰ ਗ੍ਰੰਥ ਦੇ ਵਿੱਚ ਸਾਨੂੰ ਇਸ ਦੀ ਜਾਣਕਾਰੀ ਮਿਲਦੀ ਆ ਕਿ ਮਹਾਵੀਰ ਸਵਾਮੀ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ ਤੇ ਕਦੋਂ ਹੋਈ ਸੀ। ਕਿਹੜੇ ਗ੍ਰੰਥ ਤੋਂ ਮਿਲਦੇ ਆ ਰਾਜੇ? ਕਲਪ ਸੂਤਰ ਤੋਂ, ਠੀਕ ਆ। ਫਿਰ ਮਹਾਵੀਰ ਨਗਨ ਅਵਸਥਾ ਦੇ ਵਿੱਚ ਰਹਿੰਦੇ ਸੀ, ਭਾਵੇਂ ਕੱਪੜੇ ਨਹੀਂ ਪਹਿਨਦੇ ਸੀ ਰਾਜੇ, ਬਿਲਕੁਲ ਨਗਨ ਅਵਸਥਾ ਦੇ ਵਿੱਚ ਰਹਿੰਦੇ ਸੀਗੇ। ਇਹੀ ਇਹਨਾਂ ਦੇ ਵਿੱਚ ਅੰਤਰ ਆਊਗਾ ਰਾਜੇ, ਪਾਰਸ਼ਵਨਾਥ ਤੇ ਮਹਾਵੀਰ ਸਵਾਮੀ ਦੇ ਵਿੱਚ ਇਹੀ ਚੀਜ਼ਾਂ ਦੇ ਵਿੱਚ ਅੰਤਰ ਆਉਣਾ ਕਿ ਉਹਨਾਂ ਦੇ ਜਿਹੜੇ ਪਾਰਸ਼ਵਨਾਥ ਦੇ ਸ਼ਿਸ਼ ਸੀਗੇ ਰਾਜੇ, ਉਹ ਕੱਪੜੇ ਪਹਿਨਦੇ ਸੀ, ਪਰ ਜਿਹੜੇ ਮਹਾਵੀਰ ਸਵਾਮੀ ਦੇ ਅਨੁਯਾਈ ਸੀ, ਉਹਨਾਂ ਦੇ ਸਿਧਾਂਤਾਂ ਤੇ ਚੱਲਦੇ ਸੀ, ਉਹ ਨਗਨ ਅਵਸਥਾ ਦੇ ਵਿੱਚ ਰਹਿੰਦੇ ਸੀ। ਪਹਿਲਾ ਉਪਦੇਸ਼ ਕਿੱਥੇ ਦਿੱਤਾ ਰਾਜੇ ਇਹਨਾਂ ਨੇ? ਰਾਜਗ੍ਰਹਿ ਦੇ ਵਿੱਚ ਦਿੱਤਾ। ਹੁਣ ਗਿਆਨ ਪ੍ਰਾਪਤੀ ਰਿਜਕੁਲਾ ਨਦੀ ਤੇ ਹੋਈ ਸੀ ਤੇ ਜਿਹੜਾ ਉਪਦੇਸ਼ ਦਿੱਤਾ ਸੀ ਰਾਜੇ, ਉਹ ਵਰਾਕਰ ਨਦੀ ਦੇ ਕੰਢੇ ਦਿੱਤਾ ਸੀ। ਵਰਾਕਰ ਨਦੀ ਦੇ ਕੰਢੇ ਦਿੱਤਾ ਸੀਗਾ। ਵਿਪੁਲਾਂਚਲ ਪਹਾੜੀ ਸੀ ਉੱਥੇ ਰਾਜੇ, ਤੇ ਵੀਰ ਸ਼ਾਸਨ ਉਦੇ ਕਿਹਾ ਗਿਆ। ਜਦੋਂ ਇਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀ ਤਾਂ ਉਹਨੂੰ ਕੀ ਕਹਿੰਦੇ ਸੀ? ਵੀਰ ਸ਼ਾਸਨ ਉਦੇ। ਗਿਆਨ ਪ੍ਰਾਪਤੀ ਵਾਲੀ ਘਟਨਾ ਕੈਵਲਿਆ ਪ੍ਰਾਪਤੀ, ਪਹਿਲਾ ਉਪਦੇਸ਼ ਨੂੰ ਵੀਰ ਸ਼ਾਸਨ ਉਦੇ। ਹਰੇਕ ਚੀਜ਼ ਨੂੰ ਨੋਟ ਕਰ ਲਿਓ ਬਈ, ਇਹ ਯਾਦ ਕਰਨੀਆਂ ਪੈਣਗੀਆਂ, ਇੱਥੇ ਸਮਝਾਉਣ ਵਾਲਾ ਕੁਛ ਨਹੀਂ। ਆਖਰੀ ਉਪਦੇਸ਼ ਕਿੱਥੇ ਦਿੱਤਾ ਰਾਜੇ? ਪਾਵਾਪੁਰੀ ਦੇ ਜਲ ਮੰਦਰ ਵਿੱਚ ਦਿੱਤਾ। ਜਦੋਂ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਉਦੋਂ ਉਹ ਪਾਵਾਪੁਰੀ ਦੇ ਵਿੱਚ ਸੀ ਨਾ, ਤਾਂ ਉੱਥੇ ਹੀ ਉਹਨਾਂ ਨੇ ਆਪਣਾ ਆਖਰੀ ਉਪਦੇਸ਼ ਦਿੱਤਾ। ਆਖਰੀ ਉਪਦੇਸ਼ ਦਾ ਨਾਂ ਕੀ ਸੀ? ਜੀਓ ਔਰ ਜੀਨੇ ਦੋ। ਮਹਾਵੀਰ ਸਵਾਮੀ ਦਾ ਇਹ ਰਾਜੇ ਆਖਰੀ ਉਪਦੇਸ਼। ਕਈ ਵਾਰੀ ਇਹ ਲਾਈਨ ਇਸੇ ਤਰ੍ਹਾਂ ਆ ਸਕਦੀ ਹੈ, ਜੀਓ ਔਰ ਜੀਨੇ ਦੋ ਕਿਸ ਦੇ ਨਾਲ ਸੰਬੰਧਿਤ ਹੈ? ਤਾਂ ਮਹਾਵੀਰ ਸਵਾਮੀ ਦਾ ਇਹ ਆਖਰੀ ਉਪਦੇਸ਼ ਸੀ। ਉਪਦੇਸ਼ਾਂ ਦੀ ਭਾਸ਼ਾ ਰਾਜੇ ਪ੍ਰਾਕ੍ਰਿਤ ਸੀ। ਫਿਰ ਜੈਨ ਸੰਘ ਦੀ ਸਥਾਪਨਾ ਪਾਵਾਪੁਰੀ ਦੇ ਵਿੱਚ ਕੀਤੀ ਇਹਨਾਂ ਨੇ। ਪਹਿਲਾ ਸ਼ਿਸ਼ ਜਾਮਲੀ ਬਣਿਆ, ਜੋ ਕਿ ਇਹਦਾ ਜਵਾਈ ਸੀਗਾ, ਪ੍ਰਿਆਦਰਸ਼ਨਾ ਦਾ ਪਤੀ ਸੀ। ਪਹਿਲੀ ਭਿਕਸ਼ੁਨੀ ਕੌਣ ਸੀ ਰਾਜੇ? ਚੰਪਾ। ਇਹਨੂੰ ਚੰਦਨਾ ਵੀ ਕਹਿ ਸਕਦੇ ਆ, ਚੰਪਾ, ਉਹ ਦੋਨੇ ਨਾਮ ਲਿਖੇ ਆ ਸਕਦੇ ਆ। ਜਿਹੜੀ ਪਹਿਲੀ ਭਿਕਸ਼ੁਨੀ ਸੀ ਰਾਜੇ, ਇਹ ਦੰਦੀ ਵਾਹਨ ਦੀ ਪੁੱਤਰੀ ਸੀ ਤੇ ਮਹਾਵੀਰ ਸਵਾਮੀ ਦੀ ਸਭ ਤੋਂ ਪ੍ਰਿਯ ਸ਼ਿਸ਼ ਸੀਗੀ। ਚੰਪਾ ਕੌਣ ਸੀ? ਇਹ ਕੁਐਸਚਨ ਬਣਿਆ ਹੋਇਆ। ਚੰਪਾ ਜਿਹੜੀ ਉਹ ਦੰਦੀ ਵਾਹਨ ਦੀ ਪੁੱਤਰੀ ਸੀ।
ਠੀਕ ਹੈ ਨਾ? ਫਿਰ ਗਣਧਰ ਕਿਹਾ ਜਾਣ ਲੱਗਿਆ ਰਾਜੇ, ਜਿਹੜੇ ਕਿ ਇਹਦੇ 11 ਚੇਲੇ ਸੀਗੇ, ਮਹਾਵੀਰ ਸਵਾਮੀ ਦੇ ਜਿਹੜੇ 11 ਚੇਲੇ ਸੀਗੇ ਨਾ, ਉਹਨਾਂ ਨੂੰ ਗਣਧਰ ਕਹਿੰਦੇ ਸੀ। ਗਣਧਰ ਕਿਹਨੂੰ ਕਿਹਾ ਜਾਂਦਾ ਸੀ? 11 ਚੇਲਿਆਂ ਨੂੰ, ਮਹਾਵੀਰ ਸਵਾਮੀ ਦਿਆਂ ਨੂੰ। ਸਿਰਫ ਸੁਧਰਮਨ ਜਿੰਦਾ ਰਿਹਾ, ਬਾਕੀ ਸਾਰਿਆਂ ਦੀ ਜਿਹੜੀ ਮੌਤ ਹੋ ਗਈ ਸੀ। 11 ਚੇਲਿਆਂ ਦੇ ਵਿੱਚੋਂ ਕੌਣ ਜਿੰਦਾ ਰਿਹਾ ਸੀ? ਸੁਧਰਮਨ ਜਿੰਦਾ ਰਿਹਾ ਸੀ ਰਾਜੇ, ਜਿਹਨੇ ਮਹਾਵੀਰ ਸਵਾਮੀ ਦੀ ਮੌਤ ਤੋਂ ਬਾਅਦ ਜਿਹੜਾ ਜੈਨ ਧਰਮ ਦੀ ਅਗਵਾਈ ਕੀਤੀ ਸੀ। ਇਹ ਕੁਐਸਚਨ ਕਿਸੇ ਤਰ੍ਹਾਂ ਵੀ ਬਣ ਸਕਦਾ ਕਿ 11 ਚੇਲਿਆਂ ਦੇ ਵਿੱਚੋਂ ਕੌਣ ਜਿੰਦਾ ਰਿਹਾ? ਸੁਧਰਮਨ। ਤੇ ਮਹਾਵੀਰ ਸਵਾਮੀ ਤੋਂ ਬਾਅਦ ਜੈਨ ਧਰਮ ਦੀ ਅਗਵਾਈ ਕਿਹਨੇ ਕੀਤੀ? ਤਾਂ ਸੁਧਰਮਨ ਨੇ ਕੀਤੀ ਸੀ। ਸੁਧਰਮਨ ਕੌਣ ਸੀ? ਮਹਾਵੀਰ ਸਵਾਮੀ ਦਾ ਜਿਹੜਾ ਚੇਲਾ ਸੀ, ਠੀਕ ਹੈ ਨਾ? 11 ਚੇਲਿਆਂ ਦੇ ਵਿੱਚੋਂ ਇੱਕ ਸੀਗਾ। ਕਿਸੇ ਵੀ ਤਰ੍ਹਾਂ ਆਪਸ਼ਨ ਦੇ ਵਿੱਚ ਜੋ ਹੋਊਗਾ ਉਹ ਕਰਨਾ, ਕੁਐਸਚਨ ਨੂੰ ਫੋਲਡ ਕਰਕੇ ਕਿਸੇ ਵੀ ਤਰ੍ਹਾਂ ਆ ਸਕਦਾ। ਜਿਹੜੀ ਉਹਦੇ ਨਾਲ ਰਿਲੇਟਡ ਇਨਫੋਰਮੇਸ਼ਨ ਉਹ ਸਾਰੀ ਮੈਂ ਤੁਹਾਨੂੰ ਦੱਸਤੀ ਆ, ਠੀਕ ਆ? ਫਿਰ ਰਾਜੇ ਕੁੱਲ ਕਿੰਨੇ ਭਿਕਸ਼ੂ ਸੀਗੇ ਮਹਾਵੀਰ ਸਵਾਮੀ ਦੇ? 14,000 ਭਿਕਸ਼ੂ ਸੀਗੇ। ਤ੍ਰਿਰਤਨ, ਉਹ ਤੋਂ ਬਾਅਦ ਮਹਾਵੀਰ ਸਵਾਮੀ ਦੇ ਨਾਲ ਸੰਬੰਧਿਤ ਇਹ ਤ੍ਰਿਰਤਨ ਆ ਰਾਜੇ। ਉਹਨਾਂ ਨੇ ਜਿਹੜਾ ਹੈਗਾ ਮੋਕਸ਼ ਦੀ ਪ੍ਰਾਪਤੀ ਦੇ ਵਾਸਤੇ, ਨਿਵਾਰਨ ਦੀ ਪ੍ਰਾਪਤੀ ਦੇ ਵਾਸਤੇ, ਭਾਵ ਮੁਕਤੀ ਦੀ ਪ੍ਰਾਪਤੀ ਵਾਸਤੇ ਰਾਜੇ ਤਿੰਨ ਰਸਤੇ ਦੱਸੇ ਸੀਗੇ। ਸਮਇਕ ਦਰਸ਼ਨ, ਭਾਵ ਸੱਚ ਦੇ ਵਿੱਚ ਵਿਸ਼ਵਾਸ ਰੱਖਣਾ, ਸੱਚਾ ਵਿਸ਼ਵਾਸ। ਸਮਾਇਕ ਗਿਆਨ, ਭਾਵ ਵਾਸਤਵਿਕ ਗਿਆਨ, ਸੱਚਾ ਗਿਆਨ। ਸਮਾਇਕ ਆਚਰਣ, ਸੁੱਖ ਦੁੱਖ ਵਿੱਚ ਸਮਾਨ ਭਾਵ ਰੱਖਣਾ, ਭਾਵ ਨਾ ਤਾਂ ਸੁੱਖ ਦੇ ਵਿੱਚ ਜ਼ਿਆਦਾ ਖੁਸ਼ ਹੋਣਾ, ਨਾ ਦੁੱਖ ਦੇ ਵਿੱਚ ਜ਼ਿਆਦਾ ਦੁਖੀ ਹੋਣਾ। ਸੱਚਾ ਕਰਮ। ਇਹਨਾਂ ਨੂੰ ਰਾਜੇ ਇਸ ਤਰ੍ਹਾਂ ਵੀ ਲਿਖਿਆ ਆ ਸਕਦਾ, ਸਮਾਇਕ ਦਰਸ਼ਨ, ਸਮਾਇਕ ਗਿਆਨ, ਸਮਾਇਕ ਆਚਰਣ। ਸਹੀ ਤਾਂ ਇਹੀ ਆ, ਬਟ ਈਜ਼ੀ ਭਾਸ਼ਾ ਦੇ ਵਿੱਚ ਕਈ ਵਾਰੀ ਸੱਚਾ ਵਿਸ਼ਵਾਸ, ਸੱਚਾ ਗਿਆਨ, ਸੱਚਾ ਕਰਮ ਵੀ ਲਿਖ ਸਕਦੇ ਆ। ਤੇ ਇੱਧਰ ਇਹਨਾਂ ਦਾ ਮੀਨਿੰਗ ਦੱਸਿਆ ਹੋਇਆ ਰਾਜੇ ਕੀ ਆ। ਸੱਚੇ ਦਰਸ਼ਨ ਦਾ ਮਤਲਬ ਆ ਵੀ ਸੱਚ ਦੇ ਵਿੱਚ ਵਿਸ਼ਵਾਸ ਕਰਨਾ, ਗਿਆਨ ਦਾ ਮਤਲਬ ਆ ਵਾਸਤਵਿਕ ਗਿਆਨ, ਸਮਾਇਕ ਆਚਰਣ ਦਾ ਮਤਲਬ ਆ ਦੁੱਖ ਸੁੱਖ ਦੇ ਵਿੱਚ ਸਮਾਨ ਭਾਵ ਰੱਖਣਾ, ਠੀਕ ਆ? ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਰਿਹਾ ਹੋਊਗਾ ਪ੍ਰੋਪਰ। ਰਾਜੇ ਜੋ ਵੀ ਕਲਾਸ ਵਾਚ ਕਰੂਗਾ, ਮੈਨੂੰ ਇੱਕ ਵਾਰੀ ਫੀਡਬੈਕ ਜ਼ਰੂਰ ਦਿਓ। ਸਿੱਖਿਆਵਾਂ ਚਾਰ ਪਾਰਸ਼ਵਨਾਥ ਦੀਆਂ ਸੀ ਰਾਜੇ। ਮੈਂ ਤੁਹਾਨੂੰ ਪਿੱਛੇ ਦੱਸਿਆ ਸੀ ਵੀ ਪਾਰਸ਼ਵਨਾਥ ਦੀਆਂ ਚਾਰ ਆ, ਸਿਰਫ ਮਹਾਵੀਰ ਸਵਾਮੀ ਨੇ ਇੱਕ ਸਿੱਖਿਆ ਜਿਹੜੀ ਵਿੱਚ ਐਡ ਕੀਤੀ ਹੈ, ਠੀਕ ਹੈ ਨਾ? ਉਹ ਹੁਣ ਆਪਾਂ ਇੱਥੇ ਦੇਖਾਂਗੇ। ਤਾਂ ਇਹ ਹੈਗੀ ਹੈ ਅਹਿੰਸਾ, ਸਤਿਆ, ਅਸਤਿਆ, ਅਪਰਗ੍ਰਹਿ, ਇਹ ਚਾਰੇ ਉਹਨਾਂ ਦੀਆਂ ਹੋ ਗਈਆਂ। ਪੰਜਵੀਂ ਬ੍ਰਹਮਚਾਰੀਆਂ ਜਿਹੜੀ, ਇਹਨੂੰ ਮਹਾਵੀਰ ਸਵਾਮੀ ਨੇ ਐਡ ਕੀਤਾ ਤੇ ਇਹਨਾਂ ਨੂੰ ਮਹਾਵੀਰ ਸਵਾਮੀ ਦੇ ਪੰਜ ਅਨੁਵਰਤ ਕਿਹਾ ਜਾਂਦਾ ਰਾਜੇ। ਜੇ ਪੁੱਛ ਲੈਣ ਤ੍ਰਿਰਤਨ ਤਾਂ ਸੱਚਾ ਦਰਸ਼ਨ, ਸੱਚਾ ਗਿਆਨ, ਸੱਚਾ ਆਚਰਣ। ਜੇ ਪੁੱਛ ਲੈਣ ਪੰਜ ਅਨੁਵਰਤ ਤਾਂ ਅਹਿੰਸਾ, ਅਸਤਿਆ, ਸਤਿਆ, ਅਸਤਿਆ, ਅਪਰਗ੍ਰਹਿ ਤੇ ਬ੍ਰਹਮਚਾਰੀਆ, ਇਹ ਪੰਜ ਅਨੁਵਰਤ ਆ ਰਾਜੇ ਦੇ, ਠੀਕ ਹੈ ਨਾ? ਮਹਾਵੀਰ ਸਵਾਮੀ ਦੇ ਫਿਰ ਹੋਰ ਨਾਂ ਰਾਜੇ, ਕਈ ਵਾਰੀ ਕੁਐਸਚਨ ਆ ਜਾਂਦਾ ਕਿ ਮਹਾਵੀਰ ਸਵਾਮੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ, ਤਾਂ ਕੇਵਲਨ ਕਿਹਾ ਜਾਂਦਾ ਇਹਨੂੰ ਰਾਜੇ। ਜਦੋਂ ਗਿਆਨ ਦੀ ਪ੍ਰਾਪਤੀ ਹੋਈ ਸੀ ਕੈਵਲਿਆ, ਉਸ ਤੋਂ ਬਾਅਦ ਕਹਿੰਦੇ ਸੀ ਜੈਨ ਕਿਹਾ ਜਾਂਦਾ ਰਾਜੇ, ਜਿਤੇਂਦਰ ਕਿਹਾ ਜਾਂਦਾ, ਅਰਹਿੰਤ ਕਿਹਾ ਜਾਂਦਾ, ਨਿਰਗ੍ਰੰਥ ਕਿਹਾ ਜਾਂਦਾ। ਲਾਈਟ ਆਫ ਏਸ਼ੀਆ ਵੀ ਮੈਨੂੰ ਲੱਗਦਾ ਕਹਿੰਦੇ ਆ ਕਿ ਮਹਾਤਮਾ ਬੁੱਧ ਨੂੰ ਕਹਿੰਦੇ, ਮੈਂ ਵੀ ਇਹਦੇ ਚ ਕਨਫਿਊਜ਼ ਹੋ ਜਾਂਦੀ ਹਾਂ।
ਸਮਝ ਆ ਗਈ ਨਾ? ਫਿਰ ਰਾਜੇ ਪ੍ਰਚਾਰ ਕੇਂਦਰ ਰਾਜਗ੍ਰਹਿ, ਵਿਸ਼ਾਲੀ, ਕੁਸ਼ਾਲੀ, ਕੁਸ਼ਾਲ, ਕੁਸ਼ਾਲੀ, ਕੌਸ਼ਲ, ਮਿਥਲਾ, ਵਿਦੇਹ, ਅੰਗ, ਇਹ ਇਹਦੇ ਪ੍ਰਚਾਰ ਦੇ ਕੇਂਦਰ ਆ ਰਾਜੇ। ਕਈ ਵਾਰੀ ਤਿੰਨ ਸਹੀ ਪਾ ਕੇ ਇੱਕ ਆਪਸ਼ਨ ਦੇ ਵਿੱਚ ਗਲਤ ਪਾ ਦਿੰਦੇ ਆ, ਤੇ ਇਹਨਾਂ ਨੂੰ ਇਸੇ ਤਰ੍ਹਾਂ ਯਾਦ ਕਰ ਲਿਓ: ਰਾਜਗ੍ਰਹਿ, ਵਿਸ਼ਾਲੀ, ਕੌਸ਼ਲ, ਮਿਥਲਾ, ਵਿਦੇਹ ਤੇ ਅੰਗ। ਹੁਣ ਕੁਛ ਸਮਝਾਉਣ ਵਾਲਾ ਤਾਂ ਨਹੀਂ ਨਾ, ਸਿਰਫ ਜਾਣਕਾਰੀ ਦੇਣ ਵਾਲੀ ਉਹ ਮੈਂ ਦੇਈ ਜਾਂਦੀ ਹਾਂ, ਠੀਕ ਆ? ਫਿਰ ਰਾਜੇ ਨਿਰਵਾਣ 72 ਸਾਲ ਦੀ ਉਮਰ ਵਿੱਚ ਹੁੰਦਾ, ਦੀਵਾਲੀ ਵਾਲੇ ਦਿਨ 468 BC ਈਸਵੀ ਪੂਰਵ, ਪਾਵਾਪੁਰੀ ਬਿਹਾਰ ਦੇ ਵਿੱਚ, ਜਿੱਥੇ ਇਹਨਾਂ ਨੇ ਆਪਣਾ ਅੰਤਿਮ ਉਪਦੇਸ਼ ਦਿੱਤਾ ਸੀ ਰਾਜੇ, ਜੀਓ ਔਰ ਜੀਨੇ ਦੋ, ਮਲ ਰਾਜਾ ਸਸਤੀਪਾਲ ਦੇ ਮਹਿਲ ਦੇ ਵਿੱਚ। ਤਾਂ ਇੱਥੇ ਰਾਜੇ ਦਾ ਨਾਮ ਵੀ ਪੁੱਛ ਸਕਦੇ ਆ ਕਿ ਜਿਹੜਾ ਮਹਾਵੀਰ ਸਵਾਮੀ ਆ, ਉਹਨਾਂ ਦਾ ਨਿਰਵਾਣ ਆ ਜਿਹੜਾ, ਉਹ ਕਿਸ ਰਾਜਾ ਦੇ ਮਹਿਲ ਦੇ ਵਿੱਚ ਹੋਇਆ? ਤਾਂ ਮਲ ਰਾਜਾ ਸਸਤੀਪਾਲ ਦੇ ਮਹਿਲ ਵਿੱਚ। ਫਿਰ ਰਾਜੇ ਸੰਪਰਦਾਇਕ ਵਿਕਾਸ, ਇਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਕਰੀਏ। ਸੰਪਰਦਾਇਕ ਵਿਕਾਸ, ਜੈਨ ਸਭਾਵਾਂ, ਕਲਾਸ ਕਾਫੀ ਵੱਡੀ ਹੋ ਜੂਗੀ ਨਹੀਂ ਤਾਂ ਰਾਜੇ। ਫਿਰ ਜੈਨ ਸਾਹਿਤ, ਕੱਲ੍ਹ ਵਾਲੀ ਕਲਾਸ 'ਚ ਆਪਾਂ ਇਹਨੂੰ ਪੂਰਾ ਕਰ ਦਾਂਗੇ, ਠੀਕ ਆ? ਤਾਂ ਉਮੀਦ ਕਰਦੀ ਰਾਜੇ ਤੁਹਾਨੂੰ ਪੂਰਾ ਸਮਝ ਲੱਗਿਆ ਹੋਊਗਾ। ਜੇ ਕਲਾਸ ਵਧੀਆ ਲੱਗਦੀ ਹੁੰਦੀ ਹੈ ਤਾਂ ਭਾਵੇਂ ਦੀ ਸਾਰੇ ਲਾਈਵ ਦੇਖਦੇ ਆ, ਭਾਵੇਂ ਦੀ ਬਾਅਦ ਚ ਵੇਖਦੇ ਆ, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਰਾਜੇ ਸਬਸਕ੍ਰਾਈਬ ਨਹੀਂ ਕੀਤਾ, ਬਿਨਾਂ ਸਬਸਕ੍ਰਾਈਬ ਕੀਤੇ ਵਾਚ ਕਰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰੇਕ ਕਲਾਸ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you.